ਸਵਾਗਤ ਹੈ PTC News ਦਾ ਵਿਸਥਾਰ ਦਰਸ਼ਕਾਂ ਦਾ, ਮੈਂ Harpreet Singh ਖਾਸ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਹਾਲੇ ਹੋਰ ‘ਡੁੱਬੇਗਾ’ ਪੰਜਾਬ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਕੈਪਸ਼ਨ ਪੂਰੀ ਤਰ੍ਹਾਂ ਗਲਤ ਹੋਵੇ, ਪਰ ਜਿੱਦਾਂ ਦੇ ਹਾਲਾਤ ਬਣੇ ਹੋਏ ਨੇ ਉਹ ਹਾਲਾਤ ਤਾਂ ਇਹੀ ਇਸ਼ਾਰਾ ਕਰ ਰਹੇ ਨੇ। ਲਗਾਤਾਰ ਬਰਸਾਤ ਦੀ ਹੋ ਰਹੀ ਪ੍ਰੈਡਿਕਸ਼ਨ ਤੇ ਲਗਾਤਾਰ ਪੈ ਰਹੀ ਬਰਸਾਤ, ਭਾਵੇਂ ਉਹ ਪਹਾੜੀ ਇਲਾਕਿਆਂ ਦੇ ਵਿੱਚ ਹੋਵੇ ਭਾਵੇਂ ਮੈਦਾਨੀ ਇਲਾਕਿਆਂ ਦੇ ਵਿੱਚ ਹੋਵੇ, ਲਗਭਗ ਪੂਰੇ ਪੰਜਾਬ ਦੇ ਵਿੱਚ ਕੱਲ ਰਾਤ ਤੋਂ ਹੀ ਰੁਕ-ਰੁਕ ਕੇ ਬਰਸਾਤ ਪੈ ਰਹੀ ਹੈ, ਕਿਤੇ ਵੱਧ ਕਿਤੇ ਘੱਟ ਪੈ ਰਹੀ ਹੈ, ਜਿਸ ਦੇ ਕਰਕੇ ਨਹਿਰਾਂ, ਨਦੀਆਂ, ਨਾਲਿਆਂ ਦੇ ਵਿੱਚ ਪਾਣੀ ਉਫਾਨ ਤੇ ਹੈ। ਉਹ ਇਲਾਕੇ ਜਿਹੜੇ ਹਲੇ ਤੱਕ ਹੜ੍ਹਾਂ ਦੀ ਮਾਰ ਹੇਠੋਂ ਬਚੇ ਹੋਏ ਸੀ, ਉਹਨਾਂ ਇਲਾਕਿਆਂ ਦੇ ਵਿੱਚ ਵੀ ਪਾਣੀ ਵੜਨਾ ਸ਼ੁਰੂ ਹੋ ਗਿਆ। ਖਾਸ ਤੌਰ ਤੇ Ludhiana ਤੇ Jalandhar ਵਰਗੇ ਇਲਾਕੇ ਜਿਹੜੇ ਉੱਚੇ ਇਲਾਕਿਆਂ ਦੇ ਵਿੱਚ ਗਿਣੇ ਜਾਂਦੇ ਨੇ, ਹੁਣ ਉੱਥੇ ਵੀ ਪਾਣੀ ਦੀ ਮਾਰ ਪੈਣੀ ਸ਼ੁਰੂ ਹੋ ਗਈ ਹੈ। ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਸੁਲਤਾਨਪੁਰ ਲੋਧੀ, ਅਜਨਾਲਾ, ਇਹ ਹਿੱਸੇ ਤਾਂ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਨੇ, ਪਰ ਹੁਣ ਜੋ ਪ੍ਰੈਡਿਕਸ਼ਨ ਕੀਤੀ ਜਾ ਰਹੀ ਹੈ, ਅਲਰਟ ਰਹਿਣਾ ਪਏਗਾ ਹਰ ਪੰਜਾਬੀ ਨੂੰ। ਹੁਣ ਤੁਹਾਨੂੰ ਅਲਰਟ ਰਹਿਣਾ ਬੇਹੱਦ ਜ਼ਰੂਰੀ ਹੈ ਕਿਉਂਕਿ ਹੁਣ ਹਾਲਾਤ ਨੇ ਜਿਹੜੇ ਉਹ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ। ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਹੈ। ਜੀ ਹਾਂ, ਲਗਾਤਾਰ ਮੀਂਹ ਪੈਣ ਨਾਲ ਖਤਰਾ ਵੱਧ ਰਿਹਾ। ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਕਪੂਰਥਲਾ, Jalandhar, ਨਵਾਂ ਸ਼ਹਿਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਅਲਰਟ। ਰੋਪੜ, ਮੋਹਾਲੀ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਮੌਸਮ ਵਿਭਾਗ ਵੱਲੋਂ ਦੋ ਸਤੰਬਰ ਨੂੰ ਵੀ ਭਾਰੀ ਬਰਸਾਤ ਪੈਣ ਦੀ ਪੇਸ਼ਨਗੋਈ ਕੀਤੀ ਗਈ ਹੈ। Jalandhar, Ludhiana ਵੀ ਜਲਥਲ ਹੋ ਚੁੱਕਿਆ ਹੈ। Jalandhar ਦੇ ਢੰਨ ਮਹੱਲਾ ਦੇ ਵਿੱਚ ਬਣੇ ਦੁਸ਼ਹਿਰਾ ਗਰਾਊਂਡ ਦੇ ਵਿੱਚੋਂ ਪਾਣੀ ਬਾਹਰ ਆਇਆ। ਉੱਨੀ ਸੌ ਅਠਾਸੀ ਦੇ ਹੜ੍ਹਾਂ ਤੋਂ ਬਾਅਦ ਪਹਿਲੀ ਵਾਰੀ ਹੈ ਕਿ ਇਸ ਗਰਾਊਂਡ ਦੇ ਵਿੱਚੋਂ ਪਾਣੀ ਬਾਹਰ ਆਇਆ ਹੋਵੇ। ਵੀਹ ਫੁੱਟ ਡੂੰਘੀ ਗਰਾਊਂਡ ਚੋਂ ਨਿਕਲ ਕੇ ਪਾਣੀ ਸੜਕਾਂ ਤੇ ਆ ਚੁੱਕਾ ਹੈ। ਲਗਾਤਾਰ ਡੈਮਾਂ ਦੇ ਵਿੱਚ ਪਾਣੀ ਵੱਧ ਰਿਹਾ ਹੈ। ਰਾਵੀ, ਬਿਆਸ, ਸਤਲੁਜ ਤੇ ਘੱਗਰ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਗਿਆ। ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਵਹਿ ਰਿਹਾ ਘੱਗਰ। ਘੱਗਰ ਤੁਹਾਨੂੰ ਯਾਦ ਹੈ ਕਿੰਨੀ ਮਾਰ ਕਰਦਾ, ਖਾਸ ਤੌਰ ਤੇ ਮਾਲਵੇ ਦੇ ਵਿੱਚ। ਘੱਗਰ ਦੇ ਖਤਰੇ ਦਾ ਨਿਸ਼ਾਨ ਸੱਤ ਸੌ ਅੜਤਾਲੀ ਫੁੱਟ ਹੈ, ਜਦਕਿ ਸੱਤ ਸੌ ਸੰਤਾਲੀ ਫੁੱਟ ਦੇ ਕਰੀਬ ਘੱਗਰ ਵਹਿ ਰਹੀ ਹੈ। ਘੱਗਰ ਦੇ ਵਿੱਚ ਪਾਣੀ ਵਧਣ ਕਰਕੇ ਮੋਹਾਲੀ, ਪਟਿਆਲਾ, ਸੰਗਰੂਰ ਤੇ ਮਾਨਸਾ ਨੂੰ ਹੜ੍ਹਾਂ ਦਾ ਖਤਰਾ ਸਤਾ ਰਿਹਾ। ਸੁਖਨਾ ਲੇਕ ਦੇ ਵੀ ਫਲੱਡ ਗੇਟ ਖੋਲ ਦਿੱਤੇ ਗਏ ਨੇ। ਜੀ ਹਾਂ, ਅੱਠਵੀਂ ਵਾਰ ਖੋਲੇ ਗਏ ਨੇ ਇਹ ਫਲੱਡ ਗੇਟ। ਸਰਕਾਰੀ ਅੰਕੜੇ ਦੇ ਮੁਤਾਬਕ ਹੁਣ ਤੱਕ ਤੇਰਾਂ ਸੌ ਬਾਰਾਂ ਪਿੰਡ ਪ੍ਰਭਾਵਿਤ ਹੋਏ ਨੇ। ਤਿੰਨ ਲੱਖ ਏਕੜ ਤੋਂ ਵੱਧ ਫਸਲ ਹੈ ਜਿਹੜੀ ਉਹ ਤਬਾਹ ਹੋ ਚੁੱਕੀ ਹੈ। ਇਸ ਤੋਂ ਇਲਾਵਾ ਬੀਤੇ ਦਿਨ ਮੁੱਖ ਮੰਤਰੀ ਨੇ ਪੀਐਮ ਨੂੰ ਪੱਤਰ ਲਿਖ ਕੇ ਬਕਾਇਆ ਸੱਠ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਹੈ। ਸੂਬਾ ਸਰਕਾਰ ਦਾ ਇਹ ਦਾਅਵਾ ਹੈ ਕਿ ਹੜ੍ਹਾਂ ਦੀ ਮਾਰ ਝੱਲਣ ਵਾਲੇ ਕਿਸਾਨਾਂ ਨੂੰ ਅਸੀਂ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਦੇਣਾ ਚਾਹੁੰਦੇ ਹਾਂ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਪੰਜਾਬ ਦੇ ਸੀਐਮ ਤੇ ਰਾਜਪਾਲ ਨਾਲ ਗੱਲਬਾਤ ਕੀਤੀ ਹੈ। ਫੋਨ ਰਾਹੀਂ ਪੰਜਾਬ ਦੇ ਤਾਜ਼ਾ ਹਾਲਾਤਾਂ ਦਾ ਜਾਇਜ਼ਾ ਲਿਆ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਆਰਮੀ, ਐਨਡੀਆਰਐਫ, ਐਸਡੀਆਰਐਫ, ਸਮਾਜ ਸੇਵੀ ਜਥੇਬੰਦੀਆਂ ਲਗਾਤਾਰ ਮਦਦ ਕਰ ਰਹੀਆਂ ਨੇ। ਰਾਹਤ ਤੇ ਬਚਾਅ ਕਾਰਜ ਲਗਾਤਾਰ ਜਾਰੀ ਹੈ, ਪਰ ਜਿੰਨੀ ਵੱਡੀ ਆਫਤ ਹੈ ਉਨੇ ਵੱਡੇ ਹੀ ਰਾਹਤ ਦੇ ਕੰਮ ਹੋਣੇ ਚਾਹੀਦੇ ਨੇ, ਕਿਉਂਕਿ ਜਿੱਥੇ ਵੀ ਤੁਸੀਂ ਨਜ਼ਰ ਪਾਉਂਦੇ ਹੋ ਉੱਥੇ ਹੀ ਹੜ੍ਹਾਂ ਨਾਲ ਖਤਰਨਾਕ ਹਾਲਾਤ ਬਣੇ ਹੋਏ ਨੇ। ਕੋਈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। Jalandhar, ਹਥਨੀਕੁੰਡ ਬੈਰਾਜ, ਗੁਰਦਾਸਪੁਰ, ਘਟੀਵਾਲ, ਰੂਪਨਗਰ, ਔਰ ਇਸ ਤੋਂ ਇਲਾਵਾ ਨੰਗਲ ਦੀ ਤਸਵੀਰ, Ludhiana ਦੀ ਤਸਵੀਰ, ਉਹ ਹਿੱਸੇ ਜਿਹੜੇ ਹਾਲੇ ਤੱਕ ਪਾਣੀ ਤੋਂ ਬਚੇ ਹੋਏ ਸੀ ਉਹਨਾਂ ਹਿੱਸਿਆਂ ਦੇ ਵਿੱਚ ਵੀ ਪਾਣੀ ਆਣਾ ਸ਼ੁਰੂ ਹੋ ਗਿਆ। ਖਾਸ ਤੌਰ ਤੇ Jalandhar ਦੀ ਇਹ ਤਸਵੀਰ ਦੇਖੋ, Jalandhar ਸ਼ਹਿਰ ਦੀ ਤਸਵੀਰ ਹੈ ਜਿੱਥੇ ਗੱਡੀਆਂ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਉਹ ਗਰਾਊਂਡ ਜਿੱਥੋਂ ਉੱਨੀ ਸੌ ਅਠਾਸੀ ਤੋਂ ਬਾਅਦ ਪਹਿਲੀ ਵਾਰੀ ਹੈ ਜਿਹੜਾ ਉਹ ਪਾਣੀ ਬਾਹਰ ਆਇਆ। ਇਹ Jalandhar ਸ਼ਹਿਰ ਦੀਆਂ ਕੋਈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਅੱਧੀ ਬੱਸ ਡੁੱਬੀ ਹੋਈ ਹੈ, ਤੁਸੀਂ ਅੰਦਾਜ਼ਾ ਲਾਓ ਕਿ ਪਾਣੀ ਕਿੰਨਾ ਇਕੱਠਾ ਹੋ ਗਿਆ ਔਰ ਲਗਾਤਾਰ ਪਾਣੀ ਵੱਧਦਾ ਜਾ ਰਿਹਾ ਹੈ ਕਿਉਂਕਿ ਬਰਸਾਤ ਰੁਕ ਨਹੀਂ ਰਹੀ। ਜੇ ਬਰਸਾਤ ਰੁਕੇ ਤਾਂ ਕੁਝ ਹਾਲਾਤ ਜਿਹੜੇ ਸੁਲਝਦੇ ਹੋਏ ਨਜ਼ਰ ਵੀ ਆਣ, ਪਰ ਬਰਸਾਤ ਨਾ ਰੁਕਣ ਕਰਕੇ ਉਹ ਭਾਵੇਂ ਪਹਾੜਾਂ ਦੇ ਵਿੱਚ ਹੋਵੇ ਭਾਵੇਂ ਮੈਦਾਨੀ ਇਲਾਕਿਆਂ ਦੇ ਵਿੱਚ ਹੋਵੇ, ਪਾਣੀ ਦਾ ਜਲ ਸਤਰ ਹੈ ਜਿਹੜਾ, ਜਲ ਪੱਧਰ ਹੈ, ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਜੰਮੂ ਪਠਾਨਕੋਟ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਦੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਇਹ ਬਾਰਡਰ ਹੈ ਜੰਮੂ ਪਠਾਨਕੋਟ ਦਾ ਜਿੱਥੋਂ ਰੈਸਕਿਊ ਕੀਤਾ ਜਾ ਰਿਹਾ ਕੁਝ ਲੋਕਾਂ ਨੂੰ, ਜਿਹੜੇ ਲੋਕ ਫਸੇ ਹੋਏ ਸੀ ਉਹਨਾਂ ਨੂੰ ਆਰਮੀ ਦੇ ਹੈਲੀਕਾਪਟਰ ਦੇ ਵਿੱਚ ਰੈਸਕਿਊ ਕੀਤਾ ਜਾ ਰਿਹਾ ਹੈ। ਰੈਸਕਿਊ ਦੀਆਂ ਕੋਈ ਤਸਵੀਰਾਂ ਨੇ ਕਿਉਂਕਿ ਜਿੰਨੀ ਵੱਡੀ ਆਫਤ ਹੈ ਉਸ ਆਫਤ ਨੂੰ ਨਜਿੱਠਣ ਦੇ ਲਈ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ। ਕੱਲੀ ਕੋਈ ਸਰਕਾਰ, ਕੱਲੇ ਕੋਈ ਸਮਾਜ ਸੇਵੀ ਕੰਮ ਨਹੀਂ ਕਰ ਸਕਦੇ। ਇਹ ਹੈ ਘੱਗਰ ਦੇ ਹਾਲਾਤ। ਘੱਗਰ ਵੀ ਉਫਾਨ ਤੇ ਘੱਗਰ ਵੀ ਉਫਾਨ ਤੇ ਆ ਚੁੱਕੀ ਹੈ। ਘੱਗਰ ਦੇ ਵੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਦੇ ਵਿੱਚ ਤੁਸੀਂ ਲਗਾਤਾਰ ਦੇਖ ਪਾ ਰਹੇ ਹੋ ਕਿ ਘੱਗਰ ਜਿਹੜੀ ਹੈ ਆਪਣੇ ਖਤਰੇ ਦੇ ਨਿਸ਼ਾਨ ਦੇ ਲਗਭਗ ਨੇੜੇ ਪਹੁੰਚ ਚੁੱਕੀ ਹੈ। ਸੱਤ ਸੌ ਅੜਤਾਲੀ ਫੁੱਟ ਖਤਰੇ ਦਾ ਨਿਸ਼ਾਨ ਤੇ ਇਸ ਟਾਈਮ ਸੱਤ ਸੌ ਸੰਤਾਲੀ ਫੁੱਟ ਦੇ ਕਰੀਬ ਹੈ ਜਿਹੜੀ ਉਹ ਘੱਗਰ ਵਹਿ ਰਹੀ ਹੈ। ਇਹ ਸੁਖਨਾ ਲੇਕ ਦੀਆਂ ਵੀ ਕੋਈ ਤਸਵੀਰਾਂ ਦਿਖਾ ਰਹੇ ਹਾਂ। ਫਲੱਡ ਗੇਟ ਸੁਖਨਾ ਲੇਕ ਦੇ ਇੱਕ ਵਾਰ ਫਿਰ ਤੋਂ ਖੋਲੇ ਗਏ ਨੇ। ਲਗਭਗ ਇਹ ਅੱਠਵੀਂ ਵਾਰ ਹੈ ਜਦੋਂ ਸੁਖਨਾ ਲੇਕ ਦੇ ਫਲੱਡ ਖੋਲੇ ਗਏ ਨੇ। ਜਦੋਂ ਵੀ ਸੁਖਨਾ ਦੇ ਵਿੱਚ ਪਾਣੀ ਜ਼ਿਆਦਾ ਆਉਂਦਾ ਤਾਂ ਫਲੱਡ ਗੇਟ ਖੋਲੇ ਜਾਂਦੇ ਨੇ। ਇੱਕ ਵਾਰ ਫਿਰ ਤੋਂ ਫਲੱਡ ਗੇਟ ਖੋਲੇ ਗਏ ਨੇ। ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿੰਨੀ ਤੇਜ਼ੀ ਦੇ ਨਾਲ ਪਾਣੀ ਜਿਹੜਾ ਉਹ ਇਹਨਾਂ ਫਲੱਡ ਗੇਟਸ ਤੋਂ ਨਿਕਲ ਕੇ ਅੱਗੇ ਵੱਲ ਨੂੰ ਜਾ ਰਿਹਾ ਹੈ। ਸੋ ਹੁਣ ਜਿਹੜੀ ਘੱਗਰ ਦੀ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਅਲਰਟ ਤੇ ਰਹਿਣਾ ਪਏਗਾ। ਅਲਰਟ ਤੇ ਕੌਣ-ਕੌਣ ਰਹੇਗਾ? ਅਲਰਟ ਤੇ ਰਹੇਗਾ ਪਟਿਆਲਾ, ਮੋਹਾਲੀ, ਇਸ ਤੋਂ ਇਲਾਵਾ ਸੰਗਰੂਰ, ਖਨੌਰੀ। ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰ ਜਦੋਂ ਹੜ੍ਹ ਆਏ ਸੀ ਤਾਂ ਬਹੁਤ ਵੱਡੀ ਤਬਾਹੀ ਉਸ ਏਰੀਆ ਦੇ ਵਿੱਚ ਹੋਈ ਸੀ ਔਰ ਇਸ ਕਰਕੇ ਉੱਥੇ ਅਲਰਟ ਰਹਿਣਾ ਪਏਗਾ। ਇੱਕ ਮੈਪ ਬਣਾਇਆ ਜਿੱਥੇ ਤੁਹਾਨੂੰ ਪੂਰੇ ਪੰਜਾਬ ਦਾ ਇਹ ਮੈਪ ਦਿਖਾ ਰਹੇ ਹਾਂ, ਜਿੱਥੋਂ ਇਹ ਪਤਾ ਲੱਗੇਗਾ ਕਿ ਕਿਹੜੇ-ਕਿਹੜੇ ਹਿੱਸਿਆਂ ਦੇ ਵਿੱਚ ਹੁਣ ਤੱਕ ਜਿਹੜੀ ਇਹ ਤਬਾਹੀ ਹੋਈ ਹੈ। ਇਹ ਪੂਰੇ ਪੰਜਾਬ ਦਾ ਮੈਪ ਹੈ। ਸਭ ਤੋਂ ਵੱਧ ਤਬਾਹੀ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, Jalandhar ਰੈੱਡ ਅਲਰਟ ਤੇ ਹੈ। ਯੈਲੋ ਅਲਰਟ ਤੇ ਰੂਪਨਗਰ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ ਔਰ ਇਸੇ ਤਰੀਕੇ ਨਾਲ Ludhiana. ਇਹ ਏਰੀਏ ਵੀ ਜਿਹੜੇ ਹਾਲੇ ਤੱਕ ਬਚੇ ਹੋਏ ਸੀਗੇ, ਇਹ ਏਰੀਏ ਵੀ ਹੁਣ ਹੜ੍ਹਾਂ ਦੀ ਚਪੇਟ ਦੇ ਵਿੱਚ ਨੇ। ਇਹ ਇਹ ਜਿਹੜਾ ਰੈੱਡ ਅਲਰਟ ਤੁਸੀਂ ਦੇਖ ਰਹੇ ਹੋ, ਰੈੱਡ ਹਿੱਸਾ ਸਾਰਾ, ਇੱਥੇ ਤਾਂ ਬੁਰੀ ਤਰ੍ਹਾਂ ਤਬਾਹੀ ਹੋਈ ਹੈ। ਇਹਨਾਂ ਨੂੰ ਅਲਰਟ ਰਹਿਣ ਲਈ ਕਹਿ ਦਿੱਤਾ ਗਿਆ। Ludhiana ਨੂੰ ਵੀ ਅਲਰਟ ਰਹਿਣ ਲਈ ਕਹਿ ਦਿੱਤਾ ਗਿਆ ਕਿ ਤੁਹਾਡੇ ਏਰੀਆ ਦੇ ਵਿੱਚ ਵੀ ਪਾਣੀ ਹੈ ਜਿਹੜਾ ਉਹ ਲਗਾਤਾਰ ਵੱਧ ਰਿਹਾ, ਇਸ ਕਰਕੇ ਅਲਰਟ ਰਹਿਣਾ ਪਏਗਾ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ ਇਹ ਏਰੀਏ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ ਹੜ੍ਹ ਦੇ ਕਾਰਨ। ਇਸ ਤੋਂ ਇਲਾਵਾ ਰੂਪਨਗਰ, ਐਸਏਐਸ ਨਗਰ ਤੇ ਫਤਿਹਗੜ੍ਹ ਸਾਹਿਬ ਤੇ Ludhiana, ਇਹਨਾਂ ਨੂੰ ਅਲਰਟ ਰਹਿਣ ਦੇ ਲਈ ਕਹਿ ਦਿੱਤਾ ਗਿਆ ਹੈ। ਇਸ ਵੇਲੇ ਕਿੰਨੇ ਪਿੰਡ ਹੜ੍ਹਾਂ ਦੀ ਮਾਰ ਹੇਠ ਨੇ? ਪੰਜਾਬ ਦੇ ਕੁੱਲ ਤੇਰਾਂ ਸੌ ਬਾਰਾਂ ਪਿੰਡ ਪਾਣੀ ਦੀ ਮਾਰ ਹੇਠ ਨੇ। ਕਪੂਰਥਲਾ ਦੇ ਵਿੱਚ ਇੱਕ ਸੌ ਤੇਈ, ਅੰਮ੍ਰਿਤਸਰ ਦੇ ਵਿੱਚ ਤਰਾਨਵੇਂ, ਫਾਜ਼ਿਲਕਾ ਦੇ ਵਿੱਚ ਬਾਨਵੇਂ, ਫਿਰੋਜ਼ਪੁਰ ਦੇ ਵਿੱਚ ਇੱਕ ਸੌ ਸੱਤ, ਹੁਸ਼ਿਆਰਪੁਰ ਦੇ ਵਿੱਚ ਇੱਕ ਸੌ ਸੱਤ।
ਸੋ ਵੱਡੇ ਪੱਧਰ ਤੇ ਜਿਹੜੇ ਇਹ ਪਿੰਡ ਪਾਣੀ ਦੀ ਮਾਰ ਹੇਠ ਨੇ। Jalandhar ਦੇ ਵਿੱਚ ਪਚਵੰਜਾ, ਮਾਨਸਾ ਦੇ ਵਿੱਚ ਸਤੱਤਰ, ਪਠਾਨਕੋਟ ਦੇ ਵਿੱਚ ਇਕਿਆਸੀ, ਮੁਕਤਸਰ ਦੇ ਵਿੱਚ ਚੁਹੱਤਰ, ਬਠਿੰਡਾ ਦੇ ਵਿੱਚ ਇੱਕੀ ਪਿੰਡ ਨੇ ਜਿਹੜੇ ਉਹ ਮਾਰ ਹੇਠ ਨੇ ਪਾਣੀ ਦੀ। ਸੋ ਇੱਕ ਵਾਰ ਤੁਹਾਨੂੰ ਡੈਮ ਦਾ ਡੇਟਾ ਵੀ ਦਿਖਾ ਦਿੰਦੇ ਹਾਂ ਕਿ ਡੈਮਾਂ ਦੇ ਵਿੱਚ ਕਿੰਨਾ ਕਿੰਨਾ ਪਾਣੀ ਪਿਆ ਤੇ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਿਆ ਜਾਂ ਪਹੁੰਚਣ ਵਾਲਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੌਂਗ ਦਰਿਆ ਦੀ। ਪੌਂਗ ਡੈਮ ਨੇ ਸਭ ਤੋਂ ਵੱਡੀ ਤਬਾਹੀ ਫੇਰੀ ਹੈ। ਖਤਰੇ ਦਾ ਨਿਸ਼ਾਨ ਇੱਕ ਹਜ਼ਾਰ ਤਿੰਨ ਸੌ ਨੱਬੇ ਫੁੱਟ ਹੈ। ਅੱਜ ਵੀ ਮੌਜੂਦਾ ਸਥਿਤੀ ਦੇ ਵਿੱਚ ਵੀ ਇੱਕ ਹਜ਼ਾਰ ਤਿੰਨ ਸੌ ਨੱਬੇ ਦਸ਼ਮਲਵ ਛਪੰਜਾ ਫੁੱਟ ਤੇ ਪੌਂਗ ਡੈਮ ਹੈ, ਕਿਉਂਕਿ ਇਹ ਪੌਂਗ ਡੈਮ ਨੇ ਇੰਨੀ ਵੱਡੀ ਤਬਾਹੀ ਮਚਾਈ ਹੈ, ਉਸ ਦੇ ਬਾਵਜੂਦ ਵੀ ਪਾਣੀ ਘਟਣ ਦਾ ਨਾਂ ਨਹੀਂ ਲੈ ਰਿਹਾ। ਭਾਖੜਾ ਦੀ ਜੇ ਗੱਲ ਕੀਤੀ ਜਾਵੇ ਤਾਂ ਭਾਖੜਾ ਵੀ ਖਤਰੇ ਦੇ ਨਿਸ਼ਾਨ ਦੇ ਲਗਭਗ ਨੇੜੇ ਤੇੜੇ ਪੁੱਜਦੀ ਹੋਈ ਨਜ਼ਰ ਆ ਰਹੀ ਹੈ। ਸੋਲਾਂ ਸੌ ਅੱਸੀ ਫੁੱਟ ਭਾਖੜੇ ਦਾ ਖਤਰੇ ਦਾ ਨਿਸ਼ਾਨ ਹੈ, ਇਸ ਵਕਤ ਸੋਲਾਂ ਸੌ ਚੁਹੱਤਰ ਦਸ਼ਮਲਵ ਸਿਫਰ ਇੱਕ ਫੁੱਟ ਤੇ ਮੌਜੂਦਾ ਸਥਿਤੀ ਹੈ। ਰਣਜੀਤ ਸਾਗਰ ਝੀਲ ਦੀ ਗੱਲ ਕੀਤੀ ਜਾਵੇ, ਪੰਜ ਸੌ ਸਤਾਈ ਦਸ਼ਮਲਵ ਇਕਾਨਵੇਂ ਮੀਟਰ ਇਹ ਖਤਰੇ ਦਾ ਨਿਸ਼ਾਨ ਹੈ, ਫਿਲਹਾਲ ਪੰਜ ਸੌ ਚੌਵੀ ਦਸ਼ਮਲਵ ਨੌ ਸੌ ਉਣੰਜਾ ਮੀਟਰ ਤੇ ਵਹਿ ਰਿਹਾ। ਸ਼ਾਹਪੁਰ ਕੰਡੀ ਚਾਰ ਸੌ ਪੰਜ ਦਸ਼ਮਲਵ ਸਿਫਰ ਮੀਟਰ ਹੈ ਔਰ ਲਗਭਗ ਨੇੜੇ ਤੇੜੇ ਤਿੰਨ ਸੌ ਨੜਿਨਵੇਂ ਦਸ਼ਮਲਵ ਸੱਤ ਸਿਫਰ ਮੀਟਰ ਹੈ। ਔਰ ਜੇ ਬਰਸਾਤਾਂ ਇਦਾਂ ਹੀ ਪੈਂਦੀਆਂ ਰਹੀਆਂ, ਜੇ ਬਰਸਾਤਾਂ ਨਾ ਰੁਕੀਆਂ ਤਾਂ ਹਾਲਾਤ ਜਿਹੜੇ ਨੇ ਉਹ ਵਿਗੜ ਸਕਦੇ ਨੇ। ਸਭ ਤੋਂ ਪਹਿਲਾਂ ਕਿਉਂਕਿ ਘੱਗਰ ਦੀ ਮੈਂ ਗੱਲ ਕਰ ਰਿਹਾ ਸੀ ਤਾਂ ਘੱਗਰ ਦੇ ਵਿੱਚ ਜਦੋਂ ਪਿਛਲੀ ਵਾਰੀ ਪਾਣੀ ਆਇਆ ਸੀ ਤਾਂ ਬੜੀ ਤਬਾਹੀ ਹੋਈ ਸੀਗੀ। ਇਸ ਵਕਤ ਇਸ ਵਕਤ ਅਰਦਾਸ ਵੀ ਕਰਦੇ ਹਾਂ ਕਿ ਹਾਲੇ ਤੱਕ ਘੱਗਰ ਦੀ ਮਾਰ ਜਿਹੜੀ ਉਹ ਨਹੀਂ ਪਈ ਆ। ਸਮਾਣਾ, ਪਾਤੜਾਂ, ਸੰਗਰੂਰ, ਪਟਿਆਲਾ, ਇੱਥੋਂ ਤੱਕ ਕਿ ਮੋਹਾਲੀ ਦਾ ਕੁਝ ਹਿੱਸਾ ਵੀ ਹੈ ਘੱਗਰ ਦੀ ਮਾਰ ਹੇਠ ਹਰ ਵਾਰ ਆਂਦਾ ਹੀ ਜਾਂਦਾ ਹੈ। ਸੁਖਦਰਸ਼ਨ ਮੇਰੇ ਸਹਿਯੋਗੀ ਮੌਜੂਦ ਨੇ। ਸੁਖਦਰਸ਼ਨ, ਮੌਜੂਦਾ ਹਾਲਾਤ ਕੀ ਕਹਿੰਦੇ ਨੇ?
ਬਿਲਕੁਲ ਹਰਪ੍ਰੀਤ, ਜੇ ਗੱਲ ਕੀਤੀ ਜਾਵੇ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਇਆ ਸੀ ਘੱਗਰ ਦੇ ਕਾਰਨ, ਉਹ ਦੁਬਾਰਾ ਫੇਰ ਕਹਿ ਸਕਦੇ ਆ ਕਿ ਚੇਤਾ ਆ ਰਿਹਾ। ਪਿਸ ਉਹ ਫਰਕ ਇੰਨਾ ਸੀ ਕਿਉਂਕਿ ਉਸ ਟਾਈਮ ਜਿਹੜੀ ਫਸਲ ਹੈ ਬਿਜਾਈ ਹੋਈ ਸੀ, ਪਰ ਹੁਣ ਜਿਹੜੀ ਉਹ ਫਸਲ ਹੈ ਪੱਕ ਕੇ ਤਿਆਰ ਹੋ ਚੁੱਕੀ ਆ।
ਜੀ
ਤਕਰੀਬਨ ਪੰਜਾਹ ਹਜ਼ਾਰ ਏਕੜ ਜਿਹੜੀ ਫਸਲ ਹੈ ਦੋ ਹਜ਼ਾਰ ਤੇਈ ਦੇ ਵਿੱਚ ਤਬਾਹ ਹੋਈ ਸੀ।
ਜੀ
ਪਰ ਅੱਜ ਦੀ ਜੇ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਕਹਿ ਸਕਦੇ ਆ ਕਿ ਹੁਣ ਜਿਹੜਾ ਘੱਗਰ ਦਾ ਪਾਣੀ ਦਾ ਲੈਵਲ ਹੈ ਉਹ ਸੱਤ ਸੌ ਸੰਤਾਲੀ ਹੋ ਚੁੱਕਿਆ, ਸਿਰਫ ਇੱਕ ਫੁੱਟ ਨੀਚੇ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਘੱਗਰ ਹੈ ਇਸ ਟਾਈਮ ਵਗ ਰਿਹਾ। ਪਰ ਤੁਹਾਨੂੰ ਇਹ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਕਿ ਜਿਹੜਾ ਪਾਣੀ ਹੈ ਉਹ ਇੱਕ ਫੁੱਟ ਨੀਚੇ ਆ, ਪਰ ਉਹਦੀ ਜਿਹੜੀ ਸਫਾਈ ਹੈ ਅਜੇ ਤੱਕ ਕਿਸੇ ਨੇ ਧਿਆਨ ਨਹੀਂ ਦਿੱਤਾ।
ਹੂੰ
ਉਸ ਪੁਲ ਦੇ ਨੀਚੇ ਜਿਹੜੀ ਹਰੀ ਵੇਲ ਹੈ, ਉਹ ਬੂਟੀ ਹੈ, ਉਹ ਫਸੀ ਹੋਈ ਹੈ। ਪਰ ਹੁਣ ਪ੍ਰਸ਼ਾਸਨ ਕਹਿ ਸਕਦਾ ਜਦੋਂ ਨੱਕ ਤੋਂ ਚੋਕੇ ਬੁੱਲਾਂ ਤੱਕ ਆ ਚੁੱਕਿਆ, ਤਾਂ ਹੁਣ ਪ੍ਰਸ਼ਾਸਨ ਆ ਜਿਹੜਾ ਕਰੇਨਾਂ ਲੈ ਕੇ ਉਹਦੀ ਸਫਾਈ ਕਰਾਉਣ ਦੀ ਕੋਸ਼ਿਸ਼ ਕਰ ਰਿਹਾ। ਪਰ ਹਾਲਾਤ ਬਦ ਤੋਂ ਬੱਤਰ ਨੇ। ਇਕੱਲੇ ਸੰਗਰੂਰ ਜ਼ਿਲ੍ਹੇ ਦੀ ਨਹੀਂ ਗੱਲ ਕਰਦੇ, ਘੱਗਰ ਦੀ ਨਹੀਂ ਗੱਲ ਕਰਦੇ, ਜਿੰਨੇ ਵੀ ਡਰੇਨ ਨਾਲੇ ਨੇ ਉਹਨਾਂ ਦੀ ਅਜੇ ਤੱਕ ਕਿਤੇ ਵੀ ਸਫਾਈ ਨਹੀਂ ਹੋਈ।
ਜੀ
ਪਿਛਲੇ ਦਿਨੀ ਇੱਕ ਤਸਵੀਰਾਂ ਦੇ ਵਿੱਚ ਦਿਖਾਇਆ ਸੀ, ਖਬਰ ਅਸੀਂ ਨਸ਼ਰ ਕੀਤੀ ਸੀ PTC ਦੇ ਜ਼ਰੀਏ ਕਿ ਇੱਕ ਐਸਡੀਓ ਨੂੰ ਸਸਪੈਂਡ ਕੀਤਾ ਗਿਆ। ਹੁਣ ਭਾਵੇਂ ਜਿਹੜੇ ਜਲ ਸਰੋਤ ਮੰਤਰੀ ਨੇ ਬਰਿੰਦਰ ਗੋਇਲ, ਜੋ ਲਹਿਰਾਗਾਗਾ ਹਲਕੇ ਦੇ ਮੌਜੂਦਾ ਜਿਹੜੇ ਮੰਤਰੀ ਨੇ ਤੇ ਹਰਪਾਲ ਚੀਮਾ ਜਿਹੜੇ ਦਿੜਬੇ ਤੋਂ ਨੇ, ਹੁਣ ਉਹ ਜਾਇਜ਼ਾ ਲੈ ਰਹੇ ਨੇ। ਇਹੀ ਜਾਇਜ਼ਾ ਤਕਰੀਬਨ ਦੋ ਢਾਈ ਮਹੀਨੇ ਪਹਿਲਾਂ ਲੈਣਾ ਚਾਹੀਦਾ ਸੀ, ਜਦੋਂ ਹਾਲਾਤ ਕੰਟਰੋਲ ਦੇ ਵਿੱਚ ਸੀ, ਪਰ ਹੁਣ ਹਾਲਾਤ ਨੇ ਜਿਹੜੇ ਅਸੀਂ ਤੁਹਾਨੂੰ ਸਰਹੰਦ ਚੋਏ ਦੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਉਹ ਵੀ ਉਫਾਨ ਦੇ ਉੱਤੇ ਹੈ।
ਹੂੰ
ਤੁਹਾਨੂੰ ਦੂਰੋਂ ਤਸਵੀਰ ਨੇੜੇ ਕਰਕੇ ਦਿਖਾਉਂਦੇ ਆ ਕਿ ਜਿਹੜੀ ਫਸਲ ਤੋਂ ਸਿਰਫ ਕੁਝ ਕੁ ਨੀਵਾਂ ਪਾਣੀ ਆ ਜਿਹੜਾ ਇਹ ਚੱਲ ਰਿਹਾ ਹੈ।
ਓਹੋ
ਇਹ ਸਰਹੰਦ ਚੋਏ ਦਾ ਇਹ ਸਾਰਾ ਜਿਹੜਾ ਪਾਣੀ ਹੈ ਸਰਹੰਦ ਵੱਲ ਤੋਂ ਬਰਸਾਤੀ ਨਾਲਾ ਹੈ, ਪਰ ਇਹਦੀ ਸਫਾਈ ਹੋਈ ਕੋਈ ਨਹੀਂ। ਭਾਵੇਂ ਕਿ ਪੰਦਰਾਂ ਕਰੋੜ ਰੁਪਏ ਦਾ ਬਜਟ ਹਰਪਾਲ ਸਿੰਘ ਚੀਮਾ ਕਹਿ ਰਹੇ ਨੇ ਕਿ ਅਸੀਂ ਰੱਖਿਆ ਸੀ ਨਾਲੇ ਦੀ ਸਫਾਈ ਦਾ, ਪਰ ਜਿਹੜੇ ਨਾਲੇ ਨੇ, ਡਰੇਨਾਂ ਨੇ, ਉਹਨਾਂ ਦੀ ਸਫਾਈ ਨਹੀਂ ਹੋਈ।
ਹੂੰ
ਪਰ ਘੱਗਰ ਦੇ ਜਿਹੜੇ ਹਾਲਾਤ ਨੇ, ਅਸੀਂ ਕੱਲ੍ਹ ਵੀ ਤਸਵੀਰਾਂ ਦਿਖਾਈਆਂ ਸੀ।
ਇਹ ਤਾਂ ਇਹ ਤਾਂ ਬਿਲਕੁਲ ਕੰਢੇ ਤੇ ਕੰਮ ਪਹੁੰਚਿਆ ਹੋਇਆ ਹੈ। ਅਸੀਂ ਤਸਵੀਰਾਂ ਦੇ ਵਿੱਚ ਗੁਰਦਰਸ਼ਨ ਦੇਖ ਪਾ ਰਹੇ ਹਾਂ, ਇਹ ਤਾਂ ਕੰਮ ਬਿਲਕੁਲ ਕੰਢੇ ਤੇ ਪਹੁੰਚਿਆ ਹੋਇਆ। ਮੈਨੂੰ ਲੱਗਦਾ ਜੇ ਇੱਕ ਫੁੱਟ ਵੀ ਹੋ ਰਿਹਾ ਹੈ ਤੇ ਓਵਰਫਲੋ ਹੋ ਜਾਏਗਾ ਪਾਣੀ, ਇਹ ਤਾਂ ਸਿੱਧਾ ਖੇਤਾਂ ਦੇ ਵਿੱਚ ਵੜਦੇ ਹੋਏ ਹਾਲਾਤ ਨਜ਼ਰ ਆ ਰਹੇ ਨੇ।
ਬਿਲਕੁਲ ਹਰਪ੍ਰੀਤ, ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਇਹ ਇਦਾਂ ਦੇ ਹਾਲਾਤ ਨੇ ਜਿਹੜੇ, ਕਿਉਂਕਿ ਫਸਲ ਤੋਂ ਸਿਰਫ ਕੁਝ ਇੰਚ, ਇੱਕ ਦੋ ਇੰਚ ਦਾ ਨੀਵਾਂ ਜਿਹੜਾ ਪਾਣੀ ਚੱਲ ਰਿਹਾ ਹੈ, ਪਰ ਪਾਣੀ ਜੇ ਪਾਣੀ ਹੋਰ ਵੱਧ ਜਾਂਦਾ ਤਾਂ ਹਾਲਾਤ ਮਾੜੇ ਹੋ ਸਕਦੇ ਨੇ।
ਹੂੰ
ਕਿਸਾਨਾਂ ਨੂੰ ਬਹੁਤ ਵੱਡਾ ਨੁਕਸਾਨ, ਕਿਉਂਕਿ ਫਸਲ ਆ ਜਿਹੜੀ ਹੁਣ ਨਿਸਰ ਰਹੀ ਹੈ, ਮਹੀਨੇ ਨੂੰ ਫਸਲ ਦੀ ਕਟਾਈ ਹੋਣੀ ਹੈ, ਹੁਣ ਇਹਦੀ ਭਰਪਾਈ ਹੈ ਜਿਹੜੀ ਸਰਕਾਰਾਂ ਤੋਂ ਨਹੀਂ ਹੋਣੀ।
ਹੂੰ
ਜਿਹੜੀ ਬੱਕਰੀ ਮੁਰਗੀ ਦਾ ਮੁਆਵਜ਼ਾ ਦੇਣ ਦੀ ਗੱਲ ਕਰਦੇ ਸੀ, ਉਹ ਨਹੀਂ ਦੇ ਸਕਦੇ ਫਸਲ ਦੀ, ਕਿਉਂਕਿ ਪਹਿਲਾਂ ਵੀ ਮੁਆਵਜ਼ੇ ਥੋੜੇ ਮੁਆਵਜ਼ੇ ਦੇ ਕੇ ਸਰਕਾਰ ਨੇ ਖਹਿੜਾ ਛਡਾਇਆ ਸੀ ਖਨੌਰੀ ਏਰੀਏ ਦੇ ਵਿੱਚੋਂ। ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਦੂਸਰੀ ਸਾਈਡ ਤੋਂ, ਕੈਮਰਾਮੈਨ ਕਹੂੰਗਾ ਦੂਸਰੀ ਸਾਈਡ ਤੋਂ ਜਿਹੜੀ ਸਫਾਈ ਨਾ ਹੋਣ ਦੀਆਂ ਤਸਵੀਰਾਂ, ਬੂਟੀ ਕਿਸ ਹਾਲ ਤੱਕ ਜਿਹੜੀ ਇੱਥੇ ਫਸੀ ਹੋਈ ਨਜ਼ਰ ਆਉਂਦੀ ਹੈ। ਭਾਵੇਂ ਹੁਣ ਜਾਇਜ਼ੇ ਲੈਣ ਲਈ ਗੱਡੀਆਂ ਕੱਢ ਲੀਆਂ ਨੇ, ਸਰਕਾਰੀ ਗੱਡੀਆਂ ਦੇ ਉੱਤੇ ਮੰਤਰੀ ਜਾਂਦੇ ਆ, ਛਤਰੀਆਂ ਲੈ ਕੇ ਜਾਇਜ਼ਾ ਲੈਂਦੇ ਆ, ਫੋਟੋਆਂ ਖਿਚਵਾਉਂਦੇ ਆ, ਅਖਬਾਰਾਂ ਦੇ ਵਿੱਚ ਛਪਾਉਂਦੇ ਆ, ਪਰ ਉਹਦਾ ਹੁਣ ਕੋਈ ਫਾਇਦਾ ਨਹੀਂ।
ਹੂੰ
ਤੁਸੀਂ ਦੇਖੋ ਕਿ ਹਾਲਾਤ ਕਿੱਦਾਂ ਦੇ ਨੇ। ਜਿਹੜੀ ਹਰੀ ਬੂਟੀ ਹੈ, ਉਸੇ ਤਰ੍ਹਾਂ ਇਹਦੇ ਨੀਚੇ ਵੀ ਹਰੀ ਬੂਟੀ ਹੈ, ਇਹ ਸਭ ਤੋਂ ਉੱਚੀ ਵਾਲੀ, ਇੱਥੇ ਇੱਕ ਵੱਡਾ ਟਿੱਬਾ ਬਣਿਆ ਹੋਇਆ ਮਿੱਟੀ ਦਾ, ਕਿਉਂ ਨਹੀਂ ਸਫਾਈ ਹੋਈ?
ਹੂੰ
ਇਹ ਹਾਲਾਤ ਨੇ ਇੱਥੇ ਦੇ। ਇਹ ਸਵਾਲ ਪੁੱਛਦੇ ਨੇ ਲੋਕ ਕਿ ਜਦੋਂ ਪਹਿਲਾਂ ਕਦੇ ਡਰੇਨ ਪਹਿਲੀਆਂ ਸਰਕਾਰਾਂ ਦੇ ਵਿੱਚ, ਭਾਵੇਂ Akali Dal ਦੀ ਸਰਕਾਰ ਹੋਵੇ ਭਾਵੇਂ ਹੋਰ ਸਰਕਾਰ ਹੋਵੇ, ਪਰ ਉਹਨਾਂ ਦੇ ਵਿੱਚ ਜਦੋਂ ਬਾਰਸੀ ਮੌਸਮ ਹੁੰਦਾ ਸੀ ਬਾਰਸਾਂ ਦਾ, ਉਸ ਤੋਂ ਪਹਿਲਾਂ ਹੀ ਇਹਨਾਂ ਦੀ ਸਫਾਈ ਕੀਤੀ ਜਾਂਦੀ ਸੀ।
ਜੀ
ਇਸ ਨੂੰ ਕਿਉਂ ਨਹੀਂ ਡੂੰਘਾ ਕੀਤਾ ਗਿਆ?
ਬਿਲਕੁਲ ਠੀਕ ਹੈ।
ਦੁਬਾਰਾ ਤੋਂ ਫੇਰ ਅਸੀਂ ਤਸਵੀਰਾਂ ਉਹੀ ਦਿਖਾਉਣ ਲੱਗਿਆ ਦੂਸਰੀ ਸਾਈਡ ਦੀਆਂ।
ਇਹ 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 ਇੱਕ ਵੱਡਾ ਸਵਾਲ ਜ਼ਰੂਰ ਹੈਗਾ, ਕਿਉਂਕਿ ਮੌਨਸੂਨ ਆਉਣ ਤੋਂ ਪਹਿਲਾਂ ਹਰ ਤਰ੍ਹਾਂ ਦੀ ਡਰੇਨੇਜ ਚੋ, ਬਰਸਾਤੀ ਨਾਲੇ ਇਹ ਸਾਫ਼ ਸਫਾਈ ਹੁੰਦੀ ਹੈ। ਜੰਗਲੀ ਬੂਟੀ, ਉਹ ਤਸਵੀਰਾਂ ਦਿਖਾਉਂਦੇ ਰਹੋ, ਤਸਵੀਰਾਂ ਆਪਾਂ ਦਿਖਾਈ ਜਾਈਏ ਨਾਲ ਨਾਲ। ਉਹ ਜੰਗਲੀ ਬੂਟੀ ਹੈ ਜਿਹੜੀ, ਉਹਦੀ ਸਾਫ਼ ਸਫਾਈ ਇਸੇ ਲਈ ਕੀਤੀ ਜਾਂਦੀ ਹੈ ਤਾਂ ਜੋ ਜਿਹੜਾ ਪਾਣੀ ਬਰਸਾਤੀ ਨਾਲਿਆਂ ਦੇ ਵਿੱਚੋਂ ਆਵੇ ਜਾਂ ਬਰਸਾਤ ਦੇ ਕਾਰਨ ਆਵੇ, ਉਹ ਰੁਕਾਵਟ ਨਾ ਬਣੇ, ਉਹਦਾ ਫਲੋ ਹੈ ਜਿਹੜਾ ਉਹ ਟੁੱਟੇ ਨਾ ਔਰ ਪਾਣੀ ਅੱਗੇ ਵੱਲ ਨੂੰ ਨਿਕਲ ਜਾਏ। ਹੁਣ ਤੁਸੀਂ ਦੇਖੋ, ਜੇ ਇੱਥੇ ਬਰਸਾਤੀ ਚੋ ਜਿਹੜਾ ਆ ਰਿਹਾ ਜਿੱਥੋਂ ਸਰਹੰਦ ਤੋਂ, ਜੇ ਇਹਦੀ ਸਾਫ਼ ਸਫਾਈ ਹੁੰਦੀ ਤਾਂ ਪਾਣੀ ਇੱਥੇ ਸਟੋਰ ਨਾ ਹੁੰਦਾ। ਹੁਣ ਇਹ ਪਾਣੀ ਓਵਰਫਲੋ ਹੋਏਗਾ, ਪਾਣੀ ਓਵਰਫਲੋ ਹੋ ਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾਏਗਾ। ਇਸ ਕਰਕੇ ਕਿਸਾਨ ਰੋਂਦਾ, ਇਸ ਕਰਕੇ ਕਿਸਾਨ ਦੁਹਾਈਆਂ ਪਾਉਂਦਾ ਕਿ ਸਾਨੂੰ ਬਚਾਇਆ ਜਾਵੇ, ਨਹੀਂ ਤਾਂ ਸਾਡੀ ਭਰਪਾਈ ਹੈ ਜਿਹੜੀ ਨਹੀਂ ਹੋਣੀ। ਜਿੰਨੀ ਮਰਜ਼ੀ ਸਰਕਾਰ ਦਾਅਵਾ ਕਰੀ ਜੇ, ਭਾਵੇਂ ਕੇਂਦਰ ਦੀ ਜਾਂ ਸੂਬਾ ਸਰਕਾਰ, ਭਰਪਾਈ ਹੋਣੀ ਬੇਹੱਦ ਮੁਸ਼ਕਲ ਹੈ। ਰਵਿੰਦਰ ਮੀਤ ਕੋਲ ਚੱਲਦੇ ਹਾਂ, ਉਸਦੇ ਕੋਲ ਵੀ ਕੁਝ ਬੇਹੱਦ ਖਤਰਨਾਕ ਤਸਵੀਰਾਂ ਨੇ ਔਰ ਹਾਲਾਤ ਜਿਹੜੇ ਨੇ ਉਹ ਕੁਝ ਸੁਖੇਵਾਂ ਮੈਸੇਜ ਨਹੀਂ ਦੇ ਰਹੇ। ਰਵਿੰਦਰ ਮੀਤ, ਕਿੱਥੇ ਹੋ ਤੁਸੀਂ, ਕੀ ਕਹਿੰਦੀਆਂ ਨੇ ਤਸਵੀਰਾਂ?
ਬਿਲਕੁਲ, ਦੇਖੋ, ਇਸ ਸਮੇਂ ਅਸੀਂ ਘੱਗਰ ਦਰਿਆ ਦੇ ਵਿੱਚ ਹਾਂ, ਬਿਲਕੁਲ ਕਿਨਾਰੇ ਦੇ ਉੱਤੇ ਇਸ ਸਮੇਂ ਖੜੇ ਹੋਏ ਹਾਂ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਤਸਵੀਰਾਂ ਤੋਂ ਬਹੁਤ ਕੁਝ ਸਪਸ਼ਟ ਹੋ ਜਾਏਗਾ ਕਿ ਆਖਿਰਕਾਰ ਇਹ ਪੂਰਾ ਏਰੀਆ, ਮੋਹਾਲੀ ਦਾ ਏਰੀਆ ਜਾਂ ਫਿਰ ਪਟਿਆਲਾ, ਸੰਗਰੂਰ ਜਾਂ ਇਸ ਏਰੀਏ ਤੇ ਕਿੰਨੀ ਵੱਡੀ ਮਾਰ ਪੈ ਸਕਦੀ ਹੈ, ਇਸ ਤਸਵੀਰਾਂ ਦੇ ਜ਼ਰੀਏ ਸਮਝ ਆ ਜਾਏਗੀ। ਤਸਵੀਰਾਂ ਦਿਖਾ ਦਿਓ ਤੁਸੀਂ ਜੀ। ਇਹ ਤਸਵੀਰ ਦੇਖੋ, ਕਿੰਨੇ ਫਲੋ ਦੇ ਨਾਲ ਪਾਣੀ ਜਿਹੜਾ ਹੈਗਾ ਉਹ ਘੱਗਰ ਦਰਿਆ ਦੇ ਵਿੱਚ ਆ ਰਿਹਾ, ਵੱਡੇ ਪੱਧਰ ਤੇ ਪਾਣੀ ਆ ਰਿਹਾ।
ਹੂੰ
ਦੇਖੋ ਤੁਸੀਂ, ਸੱਤ ਸੱਤ ਅੱਠ ਅੱਠ ਫੁੱਟ ਇੱਥੇ ਇਸ ਜਗ੍ਹਾ ਤੇ ਡੂੰਘਾ ਪਾਣੀ ਹੈ ਤੇ ਉੱਪਰ ਇੱਥੇ ਹੈਗਾ Chandigarh, ਜੋ ਉੱਪਰ ਹੈਗਾ Chandigarh ਤੋਂ ਦਿੱਲੀ ਮਾਰਗ ਹੈਗਾ, ਉਹ ਉੱਪਰੋਂ ਦੀ ਲੰਘਦਾ। ਤੇ ਤਸਵੀਰਾਂ ਦੇਖੋ, ਕਿੱਡੇ ਵੱਡੇ ਪੱਧਰ ਦੇ ਉੱਤੇ ਪਾਣੀ ਜਿਹੜਾ ਪੂਰੀ ਸਪੀਡ ਦੇ ਨਾਲ ਜਾ ਰਿਹਾ। ਦੇਖੋ, ਪਾਣੀ ਜਿਹੜਾ ਮਾਰ ਕਰਦਾ, ਮਾਰ ਉਹ ਕਰਦਾ ਸਪੀਡ ਦੇ ਨਾਲ। ਪਾਣੀ ਅਗਰ ਨਾਰਮਲ ਸਪੀਡ ਦੇ ਉੱਤੇ ਘੱਟ ਪਾਣੀ ਦਾ ਬਹਾਵ ਹੋਵੇ ਤਾਂ ਕੋਈ ਮਾਰ ਨਹੀਂ ਕਰਦਾ, ਲੇਕਿਨ ਜਦੋਂ ਸਪੀਡ ਦੇ ਵਿੱਚ ਪਾਣੀ ਆ ਕੇ ਵੱਜੇ ਕਿਨਾਰਿਆਂ ਦੇ ਉੱਤੇ, ਬੰਨਾਂ ਦੇ ਉੱਤੇ, ਤਾਂ ਉਦੋਂ ਨੁਕਸਾਨ ਕਰਦਾ। ਤੇ ਇਹ ਸਪੀਡ ਦੇ ਵਿੱਚ ਪਾਣੀ ਘੱਗਰ ਦਾ ਪੂਰਾ ਆ ਰਿਹਾ। ਦੇਖੋ, ਇਹਦਾ ਅਸਰ ਪੂਰੇ ਇੱਕ ਹਿੱਸੇ ਦੇ ਉੱਤੇ, ਪੰਜਾਬ ਦੇ ਹਿੱਸੇ ਦੇ ਉੱਤੇ ਪੈਂਦਾ ਤੇ ਦੂਸਰਾ ਜਿਹੜਾ ਹਰਿਆਣਾ ਹੈਗਾ ਉਹਦੇ ਤੇ ਵੀ ਬੜੀ ਵੱਡੀ ਮਾਰ ਇਸ ਘੱਗਰ ਦਰਿਆ ਦੀ ਪੈਂਦੀ ਹੈ। ਦੇਖੋ, ਸੁਖਨਾ ਲੇਕ ਦੇ ਫਲੱਡ ਗੇਟ ਹੈ, ਤੁਸੀਂ ਵੀ ਜ਼ਿਕਰ ਕੀਤਾ ਕਿ ਅੱਠ ਵਾਰ ਖੋਲ ਦਿੱਤੇ ਗਏ ਨੇ, ਉਸ ਦਾ ਪਾਣੀ ਵੀ ਇੱਧਰ ਹੀ ਆਉਣਾ।
ਜੀ ਜੀ
ਤਾਂ ਇਹ ਪਾਣੀ ਜਿਹੜਾ ਹੈਗਾ ਕਾਫੀ ਵੱਡੇ ਪੱਧਰ ਤੇ ਕਰੀਬ ਕਰੀਬ ਦੋ ਤਿੰਨ ਸੌ ਪਿੰਡਾਂ ਨੂੰ ਹੁਣ ਤੱਕ ਪ੍ਰਭਾਵਿਤ ਕਰ ਚੁੱਕਿਆ ਜੀ।
ਹੂੰ ਰਵਿੰਦਰ ਮੀਤ, ਅਸੀਂ ਦੇਖ ਪਾ ਰਹੇ ਹਾਂ ਇਹ ਤਸਵੀਰਾਂ ਤਾਂ ਬੜੀਆਂ ਖਤਰਨਾਕ ਨੇ, ਪਾਣੀ ਦਾ ਫਲੋ ਵੀ ਬੜਾ ਤੇਜ਼ ਹੈ। ਇਹ ਕਿੰਨਾ ਟਾਈਮ ਤੋਂ ਇਹ ਫਲੱਡ ਗੇਟ ਖੋਲੇ ਗਏ ਨੇ ਔਰ ਪਾਣੀ ਦਾ ਵਹਾਅ ਇਦਾਂ ਹੀ ਚੱਲਦਾ ਆ ਰਿਹਾ? ਕੋਈ ਆંકੜੇ ਦਿੱਤੇ ਨੇ ਵੀ ਕਿੰਨਾ ਕੁ ਪਾਣੀ ਹਜੇ ਰਿਲੀਜ਼ ਕਰਨਾ ਹੈ ਜਾਂ ਕਦੋਂ ਤੱਕ ਇਹ ਰਿਲੀਜ਼ ਕਰਨਾ ਹੈ? ਔਰ ਕਿਉਂਕਿ ਇਹ ਜਿਸ ਤਰੀਕੇ ਦੇ ਨਾਲ ਇਹ ਵੱਧ ਰਿਹਾ ਹੈ, ਇਸ ਤੋਂ ਪਹਿਲਾਂ ਅਸੀਂ ਹੁਣੇ-ਹੁਣੇ ਸੰਗਰੂਰ ਤੋਂ ਲਾਈਵ ਲਿਆ, ਇਹ ਸਾਰਾ ਪਾਣੀ ਉਸੇ ਦੇ ਵਿੱਚ ਹੀ ਜਾ ਰਿਹਾ ਤੇ ਫਿਰ ਤਾਂ ਇਹ ਤਬਾਹੀ ਮਚਾਏਗਾ ਸੰਗਰੂਰ ਦੇ ਨੇੜੇ ਤੇੜੇ, ਮੂਣਕ, ਖਨੌਰੀ, ਸਮਾਣਾ, ਪਾਤੜਾਂ, ਉਸ ਏਰੀਏ ਤਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦੇ ਨੇ ਉਹ ਏਰੀਏ
ਬਿਲਕੁਲ, ਦੇਖੋ, ਬੁਰੀ ਤਰੀਕੇ ਦੇ ਨਾਲ ਪ੍ਰਭਾਵਿਤ ਜ਼ਾਹਿਰ ਤੌਰ ਤੇ ਹੋਣਗੇ। ਸੱਤਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈਗਾ ਉਹ ਇਸ ਸਮੇਂ ਘੱਗਰ ਦਰਿਆ ਦੇ ਵਿੱਚ ਛੱਡਿਆ ਗਿਆ। ਸੱਤਰ ਹਜ਼ਾਰ ਕਿਊਸਿਕ ਪਾਣੀ ਬਹੁਤ ਹੁੰਦਾ, ਹਾਲੇ ਹੋਰ ਵੀ ਪਾਣੀ ਛੱਡਿਆ ਜਾਏਗਾ ਕਿਉਂਕਿ ਪਿੱਛੋਂ ਜਿਹੜਾ ਪਾਣੀ ਬਹੁਤ ਵੱਡੇ ਪੱਧਰ ਤੇ ਪਹਾੜਾਂ ਚੋਂ ਆ ਰਿਹਾ।
ਬਹੁਤ। ਜੀ।
ਜਦੋਂ ਦੇਖੋ ਤੁਸੀਂ, ਇਹ ਪੂਰਾ ਸਿਰਫ ਇੱਥੋਂ ਦਾ ਪਾਣੀ ਨਹੀਂ ਹੈ, ਜੰਮੂ ਕਸ਼ਮੀਰ ਜਾਂ ਫਿਰ ਹਿਮਾਚਲ, ਇਹ ਤਮਾਮ ਜਗ੍ਹਾਵਾਂ ਦੇ ਉੱਤੋਂ ਪਾਣੀ ਇਕੱਠਾ ਹੁੰਦਾ ਤਾਂ ਉਸ ਨੂੰ ਜਿਹੜਾ ਹੈਗਾ ਡਿਵਰਟ ਕਰਕੇ ਇੱਥੋਂ ਤੱਕ ਪਹੁੰਚਾਇਆ ਜਾਂਦਾ। ਇਹ ਵੱਖ-ਵੱਖ ਨਦੀਆਂ, ਨਾਲਿਆਂ ਤੇ ਬਾਕੀ ਜਿਹੜੇ ਲੇਕਸ ਹੈਗੀਆਂ ਨੇ ਉਹਨਾਂ ਤੋਂ ਪਾਣੀ ਇਕੱਠਾ ਹੋ ਕੇ ਇਹ ਪੂਰਾ ਪੰਜਾਬ ਦੇ ਉੱਤੇ ਮਾਰ ਕਰਦਾ।
ਹੂੰ
ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਕਿ ਹਾਲੇ ਖਤਰੇ ਦੀ ਘੰਟੀ ਟਲੀ ਨਹੀਂ ਹੈ, ਹਾਲੇ ਖਤਰੇ ਦੀ ਘੰਟੀ ਉਹਦੇ ਉਸਾਂ ਹੀ ਉਦਾਂ ਹੀ ਵੱਜ ਰਹੀ ਆ ਤੇ ਚੇਤਾਵਨੀ ਜਿਹੜੀ ਇਹ ਪਾਣੀ ਦੇ ਰਿਹਾ ਕਿ ਆਉਣ ਵਾਲਾ ਸਮਾਂ ਸੁਖਾਲਾ ਨਹੀਂ ਹੈ। ਆਮ ਤੌਰ ਤੇ ਅਸੀਂ ਗੱਲਬਾਤ ਕਰ ਰਹੇ ਕਿ ਪਾਣੀ ਜਿਹੜਾ ਲੰਘ ਰਿਹਾ ਇਹਨੇ ਤਾਂ ਨੁਕਸਾਨ ਕਰਨੀ ਆ, ਲੇਕਿਨ ਜਦੋਂ ਇਹ ਪਾਣੀ ਉਤਰੇਗਾ ਅਸਲ ਦੇ ਵਿੱਚ ਨੁਕਸਾਨ ਜਿਹੜਾ ਹੈਗਾ ਉਦੋਂ ਹੋਣਾ, ਉਦੋਂ ਪਤਾ ਲੱਗਣਾ, ਕਿਉਂਕਿ ਬਿਮਾਰੀਆਂ ਜਿਹੜੀਆਂ ਫੈਲਦੀਆਂ, ਜੋ ਸਭ ਨੁਕਸਾਨ ਦਾ ਮੁਲਾਂਕਣ ਹੁੰਦਾ ਸਾਰਾ ਪਾਣੀ ਦੇ ਉਤਰਨ ਤੋਂ ਬਾਅਦ ਹੁੰਦਾ।
ਹੂੰ ਯੈਸ, ਉਦੋਂ ਪਤਾ ਲੱਗਦਾ। ਹੂੰ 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 ਬਿਲਕੁਲ ਠੀਕ ਹੈ ਗੱਲ ਤੁਹਾਡੀ।
ਤਾਂ ਇਹ ਇੱਕ ਲੰਬੇ ਜਿਹੜਾ ਹੈਗਾ ਨੁਕਸਾਨ ਦੇ।
ਇਸੇ ਲਈ ਇਸੇ ਲਈ ਵਾਰ-ਵਾਰ ਇਸੇ ਲਈ ਅਸੀਂ ਵਾਰ-ਵਾਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਨੂੰ ਵੀ ਇਹੀ ਅਪੀਲ ਕਰਦੇ ਹੁੰਦੇ ਆ ਕਿ ਹੁਣ ਤਾਂ ਤੁਸੀਂ ਇਹਨਾਂ ਲੋਕਾਂ ਦੇ ਨਾਲ ਖੜੇ ਹੋ, ਬਹੁਤ ਵਧੀਆ, ਖੜਨਾ ਵੀ ਚਾਹੀਦਾ, ਪਰ ਜਦੋਂ ਪਾਣੀ ਉਤਰ ਜਾਏਗਾ ਉਦੋਂ ਵੀ ਤੁਹਾਡੀ ਲੋੜ ਪੈਣੀ ਹੈ, ਉਦੋਂ ਵੀ ਤੁਹਾਨੂੰ ਇਹਨਾਂ ਨਾਲ ਖੜਨਾ ਪੈਣਾ ਹੈ, ਕਿਉਂਕਿ ਜਦੋਂ ਹੜ੍ਹ ਦਾ ਪਾਣੀ ਉਤਰਦਾ ਉਸ ਤੋਂ ਬਾਅਦ ਜਿਹੜੇ ਹਾਲਾਤ ਹੁੰਦੇ ਨੇ ਉਹ ਬੇਹੱਦ ਹੀ ਖਤਰਨਾਕ ਹੁੰਦੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਸਿੱਧਾ ਚੱਲਦੇ ਹਾਂ ਗੁਰਦਾਸਪੁਰ, ਕਿਉਂਕਿ ਗੁਰਦਾਸਪੁਰ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਤੁਹਾਨੂੰ ਦਿਖਾਇਆ ਇਸ ਮੈਪ ਦੇ ਜ਼ਰੀਏ, ਉਸ ਮੈਪ ਦੇ ਜ਼ਰੀਏ ਤੁਸੀਂ ਦੇਖਿਆ ਕਿ ਕਿੰਨਾ ਬੁਰੇ ਤਰੀਕੇ ਦੇ ਨਾਲ ਜਿਹੜਾ ਉਹ ਪ੍ਰਭਾਵਿਤ ਹੋਇਆ ਗੁਰਦਾਸਪੁਰ ਇਲਾਕਾ, ਔਰ ਉਸ ਇਲਾਕੇ ਦੇ ਵਿੱਚ ਸਭ ਤੋਂ ਵੱਡੀ ਮਾਰ ਜਿਹੜੀ ਪਈ ਹੈ ਉਹ ਕਿਸਾਨਾਂ ਨੂੰ ਪਈ ਹੈ। ਰਵੀ, ਤਾਜ਼ਾ ਹਾਲਾਤ ਕੀ ਨੇ? ਲਗਭਗ ਮੈਨੂੰ ਲੱਗਦਾ ਜੇ ਮੈਂ ਗਲਤ ਨਹੀਂ ਹਾਂ ਅੱਜ ਪੰਜਵਾਂ ਜਾਂ ਛੇਵਾਂ ਦਿਨ ਹੈ ਜਦੋਂ ਗੁਰਦਾਸਪੁਰ ਪਾਣੀ ਦੀ ਮਾਰ ਹੇਠ ਹੈ।
ਬਿਲਕੁਲ ਹਰਪ੍ਰੀਤ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਅੱਜ ਛੇਵਾਂ ਦਿਨ ਹੋ ਗਿਆ ਹੈ ਜਦੋਂ ਕਿ ਗੁਰਦਾਸਪੁਰ ਜ਼ਿਲ੍ਹਾ ਪਾਣੀ ਦੀ ਮਾਰ ਹੇਠ ਹੈ ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਜਦੋਂ ਪਾਣੀ ਦਾ ਥੋੜਾ ਲੈਵਲ ਘਟਿਆ ਤਾਂ ਮੰਜ਼ਰ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਤਬਾਹੀ ਵਾਲਾ ਹੈ।
ਹੂੰ
ਹਰ ਜਗ੍ਹਾ ਜਿਹੜੀ ਹੈ ਉਹ ਹੜ੍ਹ ਦੇ ਮਾਰ ਕਾਰਨ ਜਿਹੜੀ ਹੈ ਉਹ ਸਿਲਟ ਜੰਮ ਚੁੱਕੀ ਹੈ, ਫਸਲਾਂ ਡੁੱਬ ਚੁੱਕੀਆਂ ਨੇ। ਮੈਂ ਇੱਥੋਂ ਤੱਕ ਹੈ ਮੰਜ਼ਰ ਜਿਹੜੇ ਮਕੌੜਾ ਪੱਤਨ ਦੇ ਨੇੜੇ ਦਾ ਏਰੀਆ ਹੈ, ਉੱਥੇ ਤਾਂ ਜਿਹੜੇ ਵੱਡੇ ਪਾਪੂਲਰ ਦੇ ਦਰਖਤ ਨੇ ਉਹ ਵੀ ਫੋਲਡ ਹੋ ਚੁੱਕੇ ਨੇ, ਜਿਵੇਂ ਕਿ ਕੋਈ ਗੰਨੇ ਦੇ ਖੇਤ ਹੋਣ, ਮਤਲਬ ਜੜ੍ਹਾਂ ਤੋਂ ਹੀ ਜੋ ਹੈ ਉਹ ਦਰਖਤ ਪੁੱਟ ਦਿੱਤੇ ਗਏ ਨੇ।
ਓਹੋ ਹੂੰ
ਅਜਿਹੀਆਂ ਤਸਵੀਰਾਂ ਵੀ ਅਸੀਂ ਅੱਜ ਸਾਂਝੀਆਂ ਕੀਤੀਆਂ ਸੀ। ਔਰ ਲੋਕਾਂ ਦੇ ਘਰਾਂ ਦੇ ਵਿੱਚ ਹਰਪ੍ਰੀਤ ਅੰਦਾਜ਼ਾ ਲਗਾਓ ਤੁਸੀਂ, ਤਿੰਨ ਤਿੰਨ ਫੁੱਟ ਜਿਹੜੀ ਰੇਤ ਹੈ ਉਹ ਕਮਰਿਆਂ ਦੇ ਵਿੱਚ, ਬੈੱਡਰੂਮਸ ਦੇ ਵਿੱਚ ਆ ਚੁੱਕੀ ਹੈ ਔਰ ਬੈੱਡ ਜਿਹੜੇ ਨੇ ਉਹ ਧਰਤੀ ਨਾਲੋਂ ਚਾਰ ਚਾਰ ਫੁੱਟ ਉੱਪਰ ਜਿਹੜੇ ਨੇ ਪਾਣੀ ਨੇ ਉਛਾਲ ਦਿੱਤੇ ਸਨ, ਸ਼ੀਸ਼ੇ ਜਿਹੜੇ ਨੇ ਉਹ ਟੁੱਟ ਚੁੱਕੇ ਨੇ।
ਹੂੰ
ਔਰ ਤੁਸੀਂ ਮੇਰੇ ਪਿੱਛੇ ਜਿਹੜੇ ਹਾਲੇ ਵੀ ਖੜੇ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਉੱਪਰ ਜੋ ਹੈ ਉਹ ਪਾਣੀ ਲਗਾਤਾਰ ਚੱਲ ਰਿਹਾ ਹੈ ਔਰ ਸੜਕ ਦੇਖੋ ਕਿਸ ਤਰ੍ਹਾਂ ਬੁਰੀ ਤਰ੍ਹਾਂ ਨਾਲ ਜਿਹੜੀ ਹੈ ਇੱਥੇ ਟੁੱਟੀ ਹੋਈ ਦਿਖਾਈ ਦੇ ਰਹੀ ਹੈ। ਪਾਣੀ ਹਾਲੇ ਵੀ ਉੱਥੇ ਸਾਫ਼ ਹੈ ਔਰ ਉਹ ਸੜਕ ਦੇ ਉੱਪਰੋਂ ਨਿਕਲ ਰਿਹਾ। ਲੋਕ ਜਿਹੜੇ ਨੇ ਉਹ ਪਰੇਸ਼ਾਨੀ ਦੇ ਨਾਲ ਜੋ ਹੈ ਉਹ ਸਫ਼ਰ ਕਰ ਰਹੇ ਨੇ, ਖਾਸ ਕਰਕੇ ਟੂ ਵੀਲਰ ਜਿਹੜੇ ਦੇ ਉੱਤੇ ਸਫ਼ਰ ਕਰ ਰਹੇ ਆ ਔਰ ਸਾਰੀ ਸੜਕ ਜਿਹੜੀ ਹੈ ਇਸ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਈ ਹੈ।
ਹੂੰ
ਔਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਸਪੀਡ ਕਿੰਨੀ ਹੋਵੇਗੀ ਕਿ ਪੂਰੀ ਦੀ ਪੂਰੀ ਜਿਹੜੀ ਹੈ ਘੱਟੋ ਘੱਟ ਇੱਥੋਂ ਪੰਜਾਹ ਫੁੱਟ ਦਾ ਪਾੜ ਜਿਹੜਾ ਸੜਕ ਦੇ ਵਿੱਚ ਪੈ ਗਿਆ ਔਰ ਸਿਰਫ ਇੱਕ ਛੋਟੀ ਜਿਹੀ ਪਗਡੰਡੀ ਬਚੀ ਹੈ ਜਿੱਥੋਂ ਲੋਕ ਜਿਹੜੇ ਨੇ ਉਹ ਨਿਕਲ ਕੇ ਸਫ਼ਰ ਕਰ ਰਹੇ ਨੇ। ਔਰ ਇਹ ਇਹੋ ਹੀ ਰਸਤਾ ਜਿਹੜਾ ਹੈ ਬਹਿਰਾਮਪੁਰ ਨੂੰ ਅੱਗੇ ਮਕੌੜੇ ਪੱਤਨ ਨੂੰ ਜੋੜਦਾ ਹੈ ਗੁਰਦਾਸਪੁਰ ਦੇ ਨਾਲ ਔਰ ਇਹ ਰਸਤੇ ਦਾ ਜਿਹੜਾ ਹੈ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਚੁੱਕਾ ਹੈ। ਪਾਣੀ ਲਗਾਤਾਰ ਜਿਹੜਾ ਹਾਲੇ ਵੀ ਆ ਰਿਹਾ ਔਰ ਹਲਕੀ ਜਿਹੜੀ ਬਰਸਾਤ ਹੈ ਉਹ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ, ਜਿਹੜੀ ਕਿ ਚਿੰਤਾ ਦਾ ਵਿਸ਼ਾ ਹੈ। ਔਰ ਇੱਥੇ ਮੈਂ ਇੱਕ ਹੋਰ ਗੱਲ ਐਡ ਕਰਨੀ ਚਾਹਾਂਗਾ ਹਰਪ੍ਰੀਤ, ਜਿਹੜੇ ਬੇਟ ਇਲਾਕੇ ਦੇ ਕਿਸਾਨ ਨੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਜਿਹੜੀ ਮਾਰ ਪੈ ਰਹੀ ਹੈ ਉਹ ਜਿਹੜੇ ਸਫਾਈ ਨਾ ਹੋ ਪਈ, ਕਿਤੇ ਨਾ ਕਿਤੇ ਕੋਈ ਨਲਾਇਕੀ ਰਹਿ ਗਈ ਹੈ ਜ਼ਰੂਰ।
ਜੀ। ਹੂੰ
ਉਹਨਾਂ ਨੇ ਕਿਹਾ, ਸਰਕਾਰ ਦੇ ਉੱਤੇ ਉਹਨਾਂ ਦੋਸ਼ ਲਾਇਆ ਕਿ ਜਿਹੜੀ ਡਰੇਨ ਪੈਂਦੀਆਂ ਨੇ ਉਹਨਾਂ ਦੀ ਪੂਰੀ ਤਰ੍ਹਾਂ ਨਾਲ ਸਫਾਈ ਨਹੀਂ ਹੋਈ ਔਰ ਖਾਸ ਕਰਕੇ ਜਿਹੜਾ ਬਿਆਸ ਦਰਿਆ ਏ ਉਸ ਦੇ ਨਾਲ ਜਿਹੜੀ ਤੁੱਸੀ ਜਾਂਦੀ ਹੈ ਬੇਟ ਇਲਾਕੇ ਨੂੰ, ਭੈਣੀ ਮੀਲਮਾ ਜਿਹੜਾ ਉੱਥੇ ਪਿੰਡ ਹੈ ਉੱਥੇ ਇੱਕ ਅਸਥਾਈ ਪੁਲ ਬਣਾਇਆ ਗਿਆ ਸੀ Akali Dal ਦੀ ਸਰਕਾਰ ਵੱਲੋਂ ਤਾਂ ਜੋ ਕਿ ਪਾਣੀ ਦੀ ਨਿਕਾਸੀ ਹੋ ਸਕੇ।
ਜੀ।
ਉਹ ਬਣਾਇਆ ਤੇ ਪਾਣੀ ਦੀ ਨਿਕਾਸੀ ਵਾਸਤੇ, ਲੇਕਿਨ ਬਾਅਦ ਚੋਂ ਅਣਦੇਖੀ ਹੋਈ ਉਹਦੀ।
ਹੂੰ
ਕਿਸਾਨਾਂ ਨੇ ਅੱਜ ਗੱਲਬਾਤ ਕਰਦਿਆਂ ਦੱਸਿਆ ਕਿ ਉਸ ਤੋਂ ਜਦੋਂ ਅਣਦੇਖੀ ਹੋ ਗਈ ਤਾਂ ਉਹ ਪਾਣੀ ਜਿਹੜਾ ਬਿਆਸ ਜਦੋਂ ਉੱਚਾ ਹੋ ਗਿਆ, ਜਦੋਂ ਪਾਣੀ ਵੱਧ ਜਾਂਦਾ ਹੈ ਬਿਆਸ 'ਚ ਤਾਂ ਉਹ ਪਾਣੀ ਵਾਪਸ ਮਾਰ ਕਰਨ ਲੱਗ ਪਿਆ, ਕਿਉਂਕਿ ਅਗਲੀਆਂ ਸਰਕਾਰਾਂ ਕਿਸੇ ਧਿਆਨ ਨਹੀਂ ਦਿੱਤਾ। ਉੱਥੇ ਫਲੱਡ ਗੇਟ ਲੱਗਣੇ ਸੀ, ਉਹ ਫਲੱਡ ਗੇਟ ਨਹੀਂ ਲਗਾਏ। ਉਹ ਫਲੱਡ ਗੇਟ ਨਾ ਲਗਾਉਣ ਕਰਕੇ ਪਾਣੀ ਸਾਰਾ ਜਿਹੜਾ ਹੈ ਉਹ ਵਾਪਸ ਉਹਨਾਂ ਦੀਆਂ ਜ਼ਮੀਨਾਂ 'ਚ ਚਲਾ ਜਾਂਦਾ ਹੈ ਔਰ ਜਿਸ ਕਾਰਨ ਪੂਰੀ ਦੀ ਪੂਰੀ ਉਹ ਬੈਲਟ ਜਿਹੜੀ ਹੈ ਬੇਟ ਇਲਾਕੇ ਦੀ ਉਹ ਸਾਰੀ ਪ੍ਰਭਾਵਿਤ ਹੁੰਦੀ ਹੈ।
ਹੂੰ
ਔਰ ਉਹਨਾਂ ਦਾ ਇਹ ਕਹਿਣਾ ਸੀ ਕਿ ਜੇਕਰ ਫਲੱਡ ਗੇਟ ਨਹੀਂ ਲਗਾਉਂਦੇ ਤਾਂ ਇਹ ਸਮਝੋ ਕਿ ਧੁੱਸੀ ਦੇ ਵਿੱਚ ਪੱਕਾ ਪਾੜ ਹੈ, ਮਤਲਬ ਪੱਕਾ ਪਾੜ ਹੈ ਜਿਹੜਾ ਵੀਹ ਫੁੱਟ ਦਾ ਜਿਹੜਾ ਉਹ ਪੁਲੀ ਹੈ, ਉਹ ਹਮੇਸ਼ਾ ਹੀ ਜਿਹੜੀ ਆ ਉੱਥੋਂ ਪਾਣੀ ਵਗਦਾ ਰਹੇਗਾ।
ਜੀ ਜੀ
ਸੋ ਵੇਖੋ ਦੇਖੋ ਕਿਤੇ ਨਾ ਕਿਤੇ ਜਿੱਥੇ ਕੁਦਰਤੀ ਆਫਤਾਂ ਨੇ ਉੱਥੇ ਕਿਤੇ ਨਾ ਕਿਤੇ ਬਦ ਇੰਤਜ਼ਾਮੀ ਵੀ ਜਿਹੜੀ ਰਹੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਬਾਰ-ਬਾਰ ਨਲਾਇਕੀ ਹੈ, ਜਿੱਥੇ ਜਿੱਥੇ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਇਹ ਇਸ ਬਾਰੇ ਜਾਣੂ ਕਰਾਉਂਦੇ ਰਹੇ ਹਾਂ, ਲੇਕਿਨ ਧਿਆਨ ਨਹੀਂ ਦਿੱਤਾ ਗਿਆ।
ਹਾਂ, ਨਲਾਇਕੀ ਹੈ ਬਿਲਕੁਲ। ਹਾਂ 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 ਹਾਂ
ਤਾਂ ਸੋ ਇੱਥੋਂ ਹੁਣ ਇਹ ਇਹ ਵੀ ਸਿੱਖਣ ਦੀ ਲੋੜ ਹੈ ਕਿ ਜ਼ਰੂਰ।
ਹੂੰ ਵੈਸੇ ਅੱਛਾ, ਇੱਕ ਛੋਟਾ ਜਿਹਾ ਸਵਾਲ ਅਰਸ਼ੀ, ਮੌਸਮ ਦੀ ਜੇ ਗੱਲ ਕੀਤੀ ਜਾਵੇ ਤਾਂ ਬਰਸਾਤ ਇੱਥੇ ਪੈ ਰਹੀ ਹੈ ਜਾਂ ਕਿੰਨੀ ਪੈ ਰਹੀ ਹੈ, ਸਵੇਰ ਤੋਂ ਪੈ ਰਹੀ ਹੈ? ਕਿਉਂਕਿ ਪ੍ਰੈਡਿਕਸ਼ਨ ਜਿਹੜੀ ਪੂਰੇ ਪੰਜਾਬ ਦੀ ਹੋਈ ਹੈ, ਖਾਸ ਤੌਰ ਤੇ ਤੁਹਾਡੇ ਵਾਲੇ ਏਰੀਆ ਦੇ ਵਿੱਚ ਤਿੰਨ ਤਰੀਕ ਤੱਕ ਕਹਿੰਦੇ ਨੇ ਕਿ ਬਰਸਾਤਾਂ ਇਦਾਂ ਹੀ ਰਹਿਣਗੀਆਂ। ਜੇ ਬਰਸਾਤਾਂ ਇਦਾਂ ਰਹੀਆਂ ਨੁਕਸਾਨ ਹੋਰ ਵਧੇਗਾ।
ਦੇਖੋ ਬਿਲਕੁਲ ਗੁਰਦਾਸਪੁਰ ਡਿਸਟ੍ਰਿਕਟ ਦੀ ਜੇਕਰ ਗੱਲ ਕਰੀਏ ਤਾਂ ਹਰਪ੍ਰੀਤ, ਬਰਸਾਤ ਜਿਹੜੀ ਇੱਕ ਵਾਰੀ ਦੁਬਾਰਾ ਸ਼ੁਰੂ ਹੋ ਚੁੱਕੀ ਹੈ ਔਰ ਜਿਵੇਂ ਬਟਾਲਾ ਸਾਈਡ ਹੋਇਆ ਜਾਂ ਉਸ ਦੇ ਨਾਲ ਜਿਹੜੇ ਧਾਰੀਵਾਲ ਸ਼ਹਿਰ ਦੇ ਉੱਥੇ ਬਰਸਾਤ ਕਾਫੀ ਤੇਜ਼ ਹੋ ਰਹੀ ਹੈ। ਹਾਲਾਂਕਿ ਫਿਲਹਾਲ ਜਿੱਥੇ ਅਸੀਂ ਖੜੇ ਹਾਂ ਇੱਥੇ ਗੁਰਦਾਸਪੁਰ, ਇੱਥੇ ਹਲਕਾ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਲੇਕਿਨ ਪੂਰੇ ਡਿਸਟ੍ਰਿਕਟ ਦੇ ਵਿੱਚ ਇੱਕ ਵਾਰੀ ਫਿਰ ਤੋਂ ਜਿਹੜੇ ਨੇ ਉਹ ਬਰਸਾਤ ਜਿਹੜੀ ਹੈ ਸਰਗਰਮ ਹੋ ਚੁੱਕੀ ਹੈ ਔਰ ਕਲਾਊਡਸ ਦਾ ਜੇ ਅਸੀਂ ਅਸਮਾਨ ਦੀ ਗੱਲ ਕਰੀਏ ਤਾਂ ਪੂਰੀ ਤਰ੍ਹਾਂ ਨਾਲ ਬੱਦਲਵਾਈ ਜੋ ਹੈ ਉਹ ਛਾਈ ਹੋਈ ਹੈ। ਔਰ ਜੇਕਰ ਜਿਸ ਤਰ੍ਹਾਂ ਪ੍ਰੈਡਿਕਸ਼ਨ ਹੋਈ ਹੈ, ਜੇਕਰ ਇਸੇ ਤਰ੍ਹਾਂ ਹਾਲਾਤ ਰਹਿੰਦੇ ਨੇ, ਕਿਉਂਕਿ ਨੋਮੀਨੀ ਨਾਲੇ ਤਾਂ ਪਹਿਲਾਂ ਹੀ ਭਰੇ ਹੋਏ ਨੇ, ਸਫਾਈ ਦੀ ਜਿਹੜੀਆਂ ਗੱਲਾਂ ਸੀ ਉਹਦੇ ਤੇ ਫੂਕ ਨਿਕਲ ਗਈ ਉਹਨਾਂ ਦਾਅਵਿਆਂ ਦੀ, ਕਿਉਂਕਿ ਅਸੀਂ ਵਿਖਾਏ ਵੀ ਨੇ ਔਰ ਲੋਕਾਂ ਨੇ ਖੁਦ ਹੀ, ਅਸੀਂ ਕੀ ਦਿਖਾਣਾ, ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪਾ ਪਾ ਕੇ ਜਿਹੜਾ ਇਹ ਉਹ ਜਲੂਸ ਕੱਢਿਆ ਪਿਆ ਹੈ।
ਹਾਂ ਹਾਂ ਬਿਲਕੁਲ ਠੀਕ। ਹਾਂ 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 ਹੂੰ
ਆਂਹਦਾ ਕਿ ਆ ਦੇਖੋ ਜਿਹੜੇ ਦਾਅਵੇ ਕੀਤੇ ਜਾਂਦੇ ਸਨ ਕਿ ਇਹ ਡਰੇਨਾਂ ਸਾਫ਼ ਕਰਤੀਆਂ, ਕਰੋੜਾਂ ਰੁਪਏ ਖਰਚੇ ਨੇ, ਉਹ ਕਿੱਥੇ ਖਰਚੇ ਨੇ? ਕਿਉਂਕਿ ਬੂਟੀ ਵੀ ਉਸੇ ਤਰ੍ਹਾਂ ਹੀ ਹੈ ਔਰ ਜਿੱਥੇ ਜਿੱਥੇ ਵੀ ਪੁਲੀ ਹੈ ਉੱਥੇ ਸਾਰਾ ਪਾਣੀ ਜੋ ਹੈ ਉਸੇ ਤਰ੍ਹਾਂ ਹੀ ਫਸਿਆ ਹੈ।
ਹੂੰ
ਔਰ ਹੁਣ ਗੱਲ ਇਹ ਹੋਈ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਕਿ ਜੇਕਰ ਬਰਸਾਤ ਹੁੰਦੀ ਹੈ, ਕਿਉਂਕਿ ਨੋਮੀਨੀ ਨਾਲੇ ਜਾਂ ਹੋਰ ਜਿਹੜੀਆਂ ਡਰੇਨੇਜ ਨੇ ਉਹ ਤੇ ਪਹਿਲਾਂ ਹੀ ਭਰੀਆਂ ਹੋਈਆਂ ਨੇ, ਤੇ ਜੇਕਰ ਬਰਸਾਤ ਉੱਤੋਂ ਹੋ ਜਾਂਦੀ ਹੈ ਤਾਂ ਇੱਕ ਵਾਰੀ ਫਿਰ ਤੋਂ ਜਿਹੜੀ ਹੈ ਉਹ ਹੜ੍ਹ ਦੀ ਮਾਰ ਇਹਨਾਂ ਲੋਕਾਂ ਨੂੰ ਝੱਲਣੀ ਪੈ ਸਕਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਵੱਡਾ ਨੁਕਸਾਨ ਹੋ ਸਕਦਾ, ਬਿਲਕੁਲ ਹੋ ਸਕਦਾ ਹੈ।
ਜੀ।
ਪਹਿਲਾਂ ਜੇ ਆਪਾਂ ਕਪੂਰਥਲਾ ਦੀ ਗੱਲ ਕੀਤੀ ਜਾਵੇ, Jalandhar ਦੀ ਗੱਲ ਕੀਤੀ ਜਾਵੇ, ਇੱਥੇ ਵੀ ਵੱਡਾ ਨੁਕਸਾਨ ਕਪੂਰਥਲਾ ਏਰੀਆ ਦੇ ਵਿੱਚ ਤਾਂ ਪਹਿਲਾਂ ਹੀ ਹੋ ਚੁੱਕਿਆ, ਸੁਲਤਾਨਪੁਰ ਲੋਧੀ ਦੇ ਵਿੱਚ ਹੋ ਚੁੱਕਿਆ। ਹੁਣ Jalandhar ਸ਼ਹਿਰ ਦੇ ਵੱਲ ਪਾਣੀ ਹੈ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਕਪੂਰਥਲਾ ਤੋਂ ਮੇਰੇ ਸਹਿਯੋਗੀ ਹੁਸਨ ਲਾਲ ਵੀ ਜੁੜ ਗਏ ਨੇ। ਹੁਸਨ ਲਾਲ, ਤਾਜ਼ਾ ਅਪਡੇਟ ਕੀ ਹੈ? Jalandhar ਸ਼ਹਿਰ ਦੇ ਵਿੱਚ ਵੀ ਪਤਾ ਲੱਗਿਆ ਕਿ ਪਾਣੀ ਵੜ ਚੁੱਕਾ ਹੈ?
ਦੇਖੋ ਹਰਪ੍ਰੀਤ ਜੀ, ਪਿਛਲੇ ਤਿੰਨ ਦਿਨ ਅੱਜ ਹੋ ਚੁੱਕੇ ਹੈਗੇ ਆ, ਹਾਲੇ ਵੀ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਅਗਲੇ ਅੜਤਾਲੀ ਘੰਟੇ ਜਿਹੜੇ ਹੈਗੇ ਭਾਰੀ ਬਾਰਿਸ਼ ਦਾ ਜਿਹੜਾ ਸੰਕੇਤ ਦਿੱਤਾ ਦਿੱਤਾ ਗਿਆ। ਪਰ ਮੈਂ ਇਸ ਸਮੇਂ ਕਪੂਰਥਲਾ ਦੇ ਨਡਾਲੀ ਪਿੰਡ ਦੇ ਵਿੱਚ ਖੜਾ, ਤੁਸੀਂ ਤਸਵੀਰ ਦੇਖੋ ਪਹਿਲੇ ਕਿ ਇਹ ਤਸਵੀਰ ਬਿਆਨ ਕਰਦੀ ਹੈ ਕਿ ਕਿਸੇ ਇਸ ਤਰੀਕੇ ਨਾਲ ਲੱਗਦਾ ਜਿਸ ਤਰੀਕੇ ਨਾਲ ਅਸੀਂ ਕਿਸੇ ਦਰਿਆ ਦੇ ਵਿੱਚ ਖੜੇ ਹੋਈਏ।
ਹੂੰ
ਹਜ਼ਾਰਾਂ ਏਕੜ ਫਸਲ ਜਿਹੜੀ ਆ ਪਾਣੀ ਦੇ ਵਿੱਚ ਉਹ ਡੁੱਬੀ ਹੋਈ ਨਜ਼ਰ ਆ ਰਹੀ ਹੈਗੀ। ਔਰ ਤੁਸੀਂ ਦੇਖੋ ਕਿ ਦੂਰ ਪਿੰਡ ਦੇ ਜਿਹੜਾ ਇਹ ਪਿੰਡ ਦਾ ਬਾਹਰਲਾ ਪਾਸਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਾਰੇ ਪਿੰਡ ਜਿਹੜਾ ਹੈਗਾ ਪੂਰੀ ਪਾਣੀ ਦੀ ਮਾਰ ਹੇਠ ਨਜ਼ਰ ਆ ਰਿਹਾ ਹੈਗਾ। ਔਰ ਲਗਾਤਾਰ ਜੇਕਰ ਗੱਲ ਕਰੀਏ ਤਾਂ ਪਿਛਲੇ ਲੰਬੇ ਸਮੇਂ ਤੋਂ ਜਿਸ ਤਰੀਕੇ ਨਾਲ ਕਪੂਰਥਲਾ ਏਰੀਆ ਹੋਵੇ ਜਾਂ ਪੰਜਾਬ ਦਾ ਹੋਰ ਵੱਖ-ਵੱਖ ਏਰੀਏ ਹੋਣ, ਤਾਂ ਇਸੇ ਤਰ੍ਹਾਂ ਪਾਣੀ ਦੀ ਮਾਰ ਹੇਠ ਨਜ਼ਰ ਆ ਰਹੇ ਹੈਗੇ। ਹਾਲਾਂਕਿ ਸਰਕਾਰ ਦੀ ਕਾਰਗੁਜ਼ਾਰੀ ਬਿਲਕੁਲ ਢਿੱਲੀ ਨਜ਼ਰ ਆ ਰਹੀ ਹੈਗੀ ਔਰ ਜਿਸ ਤਰੀਕੇ ਨਾਲ ਇਸ ਵਾਰ ਕਿਸਾਨਾਂ ਦੀ ਜਿਹੜੀ ਝੋਨੇ ਦੀ ਫਸਲ ਆ, ਤੀਹ ਲੱਖ ਏਕੜ ਪੰਜਾਬ ਦੀ ਜਿਹੜੀ ਆ, ਉਹ ਵੀ ਬੁਰੀ ਤਰ੍ਹਾਂ ਜਿਹੜੀ ਇਸ ਹੜ੍ਹਾਂ ਨੇ ਮਾਰ ਕੀਤੀ ਹੋਈ ਹੈਗੀ, ਵੱਡਾ ਨੁਕਸਾਨ ਹੋ ਚੁੱਕਾ ਹੈਗਾ। ਔਰ ਇਹ ਤਸਵੀਰ ਦੇਖੋ, ਸੜਕ ਦੇ ਉੱਪਰ ਦੀ ਪਾਣੀ ਓਵਰਫਲੋ ਹੋ ਕੇ ਜਿਹੜਾ ਹੈਗਾ ਇਹ ਖੇਤਾਂ ਵੱਲ ਜਾ ਰਿਹਾ ਹੈਗਾ। ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵੱਡਾ ਝਰਨਾ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈਗਾ। ਤਾਂ ਉਹ ਵੱਡੀ ਜਿਹੜੀ ਗਿਣਤੀ ਦੇ ਵਿੱਚ ਜਿਹੜੀ ਫਸਲ ਕਿਸਾਨਾਂ ਦੀ ਹੈਗੀ ਉਹ ਵੀ ਤਬਾਹ ਹੁੰਦੀ ਨਜ਼ਰ ਆ ਰਹੀ ਹੈਗੀ। ਔਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਿਸ ਤਰੀਕੇ ਨਾਲ ਹੁਣ ਵੀ ਬਾਰਿਸ਼ ਹੋ ਰਹੀ ਹੈਗੀ ਔਰ ਪਿਛਲੇ ਤਿੰਨ ਦਿਨ ਲਗਾਤਾਰ ਬਾਰਿਸ਼ ਹੁੰਦੀ ਨੂੰ ਹੋ ਗਏ ਹੈਗੇ ਆ, ਤਾਂ ਵੱਡਾ ਨੁਕਸਾਨ ਹੋ ਚੁੱਕਾ ਹੈਗਾ। ਔਰ ਜੇਕਰ ਗੱਲ ਕਰੀਏ ਤਾਂ ਜਿਸ ਤਰੀਕੇ ਜਿਸ ਤਰੀਕੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸੇ ਤਰੀਕੇ ਦੇ ਜਿਹੜੇ ਹਾਲਾਤ ਬਣੇ ਸੀਗੇ, ਤਾਂ ਜਿਸ ਤੋਂ ਬਾਅਦ ਜਿਹੜਾ ਹੈਗਾ ਪ੍ਰਸ਼ਾਸਨ ਨੇ ਸੇਧ ਨਹੀਂ ਲਈ ਹੈਗੀ, ਜਾਣੀ ਕਿ ਬੰਨਾਂ ਦੀ ਸਫਾਈ ਨਹੀਂ ਕੀਤੀ ਗਈ ਹੈਗੀ, ਬੰਨ ਜਿਹੜੇ ਮਜ਼ਬੂਤ ਨਹੀਂ ਕੀਤੇ ਗਏ, ਤੇ ਜਿਸ ਤੋਂ ਬਾਅਦ ਅੱਜ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਕੁਦਰਤੀ ਆਫਤ ਦੀ ਅਸੀਂ।
ਹੂੰ ਹੂੰ ਅੱਛਾ ਅੱਛਾ ਹੁਸਨ ਲਾਲ, ਹੁਸਨ ਲਾਲ, ਕੋਈ ਅਲਰਟ ਜਿਹੜਾ ਦਿੱਤਾ ਗਿਆ ਕਿ ਹਲੇ ਹੋਰ ਚੁਕੰਨਾ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਨੁਕਸਾਨ ਤਾਂ ਬਹੁਤ ਵੱਡਾ ਹੋ ਗਿਆ, ਨੇੜੇ ਤੇੜੇ ਦੇ ਇਲਾਕੇ ਜਿਹੜੇ ਹਲੇ ਤੱਕ ਪਾਣੀ ਤੋਂ ਬਚੇ ਹੋਏ ਸੀ ਉਹਨਾਂ ਨੂੰ ਕੋਈ ਅਲਰਟ ਦਿੱਤਾ ਗਿਆ?
ਦੇਖੋ, ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਅਗਲੇ ਅੜਤਾਲੀ ਘੰਟੇ ਦੇ ਵਿੱਚ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਦਾ ਅਲਰਟ ਕਰ ਦਿੱਤਾ ਗਿਆ ਹੈਗਾ। ਉਸ ਤੋਂ ਬਾਅਦ ਜੇਕਰ Jalandhar ਦੀ ਗੱਲ ਕਰੀਏ, Jalandhar ਦੇ ਕੁਝ ਏਰੀਏ ਜਿਹੜੇ ਹੈਗੇ ਆ ਜਿਹੜੇ ਹੜ੍ਹਾਂ ਤੋਂ ਨਿਜਾਤ ਸੀਗੇ, ਯਾਨੀ ਕਿ ਉਹਨਾਂ ਵਿੱਚ ਹੜ੍ਹਾਂ ਦੀ ਸਥਿਤੀ ਨਹੀਂ ਸੀਗੀ, ਪਰ ਜਿਸ ਤਰੀਕੇ ਨਾਲ ਪਿਛਲੇ ਕੱਲ੍ਹ ਤੋਂ ਲਗਾਤਾਰ ਬਾਰਿਸ਼ ਪੈ ਰਹੀ ਹੈਗੀ ਆ, ਤਾਂ ਉੱਥੇ ਵੀ ਜਿਹੜਾ ਹੈਗਾ ਕਿਤੇ ਨਾ ਕਿਤੇ ਪਾਣੀ ਦੀ ਮਾਰ ਹੇਠ ਫਸਲਾਂ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ।
ਬਿਲਕੁਲ ਠੀਕ।
ਤਾਂ ਤੁਸੀਂ ਤਸਵੀਰਾਂ ਦੇਖੋ ਕਿ ਇਹ ਸਾਰਾ ਪਿੰਡ ਜਿਹੜਾ ਹੈਗਾ ਬੁਰੀ ਤਰ੍ਹਾਂ ਜਿਹੜਾ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਨਜ਼ਰ ਆ ਰਿਹਾ ਹੈਗਾ ਔਰ ਪਾਣੀ ਦਾ ਬਹਾਅ ਵੀ ਇੰਨਾ ਤੇਜ਼ ਚੱਲ ਰਿਹਾ ਹੈਗਾ ਔਰ ਕਿਤੇ ਨਾ ਕਿਤੇ ਸੜਕਾਂ ਦਾ ਔਰ ਫਸਲਾਂ ਦਾ ਔਰ ਆਮ ਲੋਕਾਂ ਦੀ ਜਿਹੜੀ ਪ੍ਰਾਪਰਟੀ ਹੈਗੀ ਜਾਂ ਉਹਨਾਂ ਦਾ।
ਹੂੰ ਹੂੰ ਚਲੋ ਠੀਕ ਹੈ, ਮੈਂ ਤੁਹਾਡੇ ਕੋਲ ਵਾਪਸ ਆਣਾ। ਕੋਈ ਤਸਵੀਰਾਂ ਜਿਹੜੀਆਂ Jalandhar ਦੀਆਂ ਵੀ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ Jalandhar ਦੇ ਵਿੱਚ ਵੀ ਹੁਣ ਪਾਣੀ ਹੈ ਜਿਹੜਾ ਉਹ ਐਂਟਰ ਕਰ ਚੁੱਕਾ ਹੈ, Jalandhar ਸ਼ਹਿਰ ਦੇ ਵਿੱਚ ਪਾਣੀ ਐਂਟਰ ਕਰ ਚੁੱਕਾ ਹੈ। ਜਿਵੇਂ ਪਹਿਲਾਂ ਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਸੀਗੀਆਂ, ਅੱਧੀ ਤੋਂ ਵੱਧ ਬੱਸ ਡੁੱਬੀ ਹੋਈ ਹੈ। ਇੱਥੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕਿ ਪਾਣੀ ਕਿੰਨਾ, ਘੱਟੋ ਘੱਟ ਚਾਰ ਤੋਂ ਪੰਜ ਪੰਜ ਫੁੱਟ ਪਾਣੀ ਹੈ ਜਿਹੜਾ ਉਹ ਵਹਿੰਦਾ ਹੋਇਆ ਦਿਖਾਈ ਦੇ ਰਿਹਾ। ਪ੍ਰਮੀਤ ਮੇਰੇ ਨਾਲ Jalandhar ਤੋਂ ਜੁੜੇ ਹੋਏ ਨੇ। ਪ੍ਰਮੀਤ, ਇੱਕ ਚੀਜ਼ ਨਾ ਬੜੀ ਸਾਫ਼ ਸਮਝਣਾ ਚਾਹੁੰਦੇ ਹਾਂ ਔਰ ਲੋਕ ਦਰਸ਼ਕ ਵੀ ਸਮਝਣਾ ਚਾਹਣਗੇ, ਜਿਹੜਾ Jalandhar ਦੇ ਵਿੱਚ ਪਾਣੀ ਇਕੱਠਾ ਹੋਇਆ ਇਹ ਬਰਸਾਤ ਦਾ ਪਾਣੀ ਹੈ ਜਾਂ ਹੜ੍ਹ ਦਾ ਪਾਣੀ ਹੈ?
ਹਰਪ੍ਰੀਤ, ਇਹ ਜਿਹੜਾ ਪਾਣੀ ਹੈ ਉਹ ਬਰਸਾਤ ਦਾ ਹੈ, ਪਰ ਬਰਸਾਤ ਵੀ ਇਸ ਕਦਰ ਹੋਈ ਹੈ Jalandhar ਦੇ ਵਿੱਚ, ਦੋ ਦੋ ਮਹੀਨਿਆਂ ਦੇ ਵਿੱਚ ਜਿਹੜਾ ਕਿ ਸੱਤਰ ਐਮ ਐਮ ਬਾਰਿਸ਼ ਜਿਹੜੀ ਹੈ ਰਿਕਾਰਡ ਨਹੀਂ ਹੁੰਦੀ।
ਹੂੰ
ਇਹਨੇ ਪਿਛਲੇ ਚਾਰ ਤੋਂ ਪੰਜ ਘੰਟਿਆਂ ਦੇ ਜਿਸ ਤਰੀਕੇ ਨਾਲ ਬਾਰਿਸ਼ ਹੋਈ ਹੈ, ਵੇਖਦੇ ਵੇਖਦਿਆਂ ਗਲੀਆਂ ਨਾਲੇ ਸਾਰੇ ਭਰਨੇ ਸ਼ੁਰੂ ਹੋਏ ਤੇ ਈਵਨ ਤੇ ਹਾਲਾਤ ਇਹ ਹੋਏ ਨੇ ਲੋਕਾਂ ਦੇ ਘਰਾਂ ਦੇ ਅੰਦਰ ਬੈੱਡਰੂਮ ਤੱਕ ਜਿਹੜੇ ਨੇ ਕਿ ਉਹ ਬੁਰੇ ਤਰੀਕੇ ਨਾਲ ਨੁਕਸਾਨੇ ਗਏ ਨੇ।
ਹੂੰ ਜੀ ਹੂੰ
ਪਰ ਉਸ ਤੋਂ ਬਾਅਦ ਤਰਾਸਦੀ ਸਭ ਤੋਂ ਵੱਡੀ ਦੇਖਣ 'ਚ ਇਹ ਵੀ ਮਿਲਦੀ ਪਈ ਹੈ, ਕਿਉਂਕਿ ਮੈਂ ਜਦੋਂ ਖੁਦ ਗਰਾਊਂਡ ਲੈਵਲ ਤੇ ਮੌਜੂਦ ਸੀਗਾ ਤੇ ਉਦੋਂ ਮੈਂ ਚੀਜ਼ਾਂ ਨੂੰ ਅਸੈਸ ਕੀਤਾ, ਇਹ ਸਮਾਰਟ ਸਿਟੀਜ਼ ਨੇ ਜਿਨ੍ਹਾਂ ਨੂੰ ਤੁਸੀਂ Jalandhar ਕਹਿੰਦੇ ਹੋ, ਜਿਨ੍ਹਾਂ ਨੂੰ ਤੁਸੀਂ Ludhiana ਕਹਿੰਦੇ ਹੋ।
ਹੂੰ ਜੀ ਹੂੰ ਹੂੰ
ਕਿਉਂਕਿ ਇੱਕ ਚੀਜ਼ ਹਰਪ੍ਰੀਤ, ਅਸੀਂ ਜਦੋਂ ਕਵਰੇਜ ਕਰਦੇ ਪਏ ਹਾਂ, ਮੈਂ ਬਾਊਪੁਰ ਤੋਂ ਵੀ ਤੁਹਾਡੇ ਨਾਲ ਜੁੜਦਾ ਵਾਂ ਤੇ ਉਸ ਤੋਂ ਇਲਾਵਾ ਅਸੀਂ ਕਪੂਰਥਲੇ ਤੋਂ, ਤਰਨ ਤਾਰਨ ਤੋਂ ਰਿਪੋਰਟਿੰਗ ਕੀਤੀ ਹੈ, ਸਭ ਤੋਂ ਸੌਖੀ ਇੱਕ ਕਹਾਣੀ ਤੇ ਇੱਕ ਗੱਲ ਹੁੰਦੀ ਹੈ ਪ੍ਰਸ਼ਾਸਨ ਵਾਸਤੇ, ਕੁਦਰਤ ਤੇ ਸੁੱਟ ਦੇਣੀ, ਕਿਉਂਕਿ ਕੁਦਰਤ ਨੇ ਅੱਗੋਂ ਜਵਾਬ ਨਹੀਂ ਦੇਣਾ, ਨਾ ਹੀ ਤੁਹਾਨੂੰ ਅੱਗੋਂ ਕਿਸੇ ਦਾ ਸਵਾਲ ਕਰਨਾ ਹੈ।
ਹੂੰ ਜੀ ਹੂੰ ਹਾਂ ਹੂੰ
ਛੇ ਘੰਟੇ ਬਾਰਿਸ਼ ਪੈ ਗਈ, ਠੀਕ ਹੈ, ਤੁਹਾਡਾ ਕਿਸੇ ਰਿਕਾਰਡ ਉੱਤੇ ਕੋਈ ਹੱਲ ਨਹੀਂ ਹੋਇਆ, ਪਰ ਉਸ ਤੋਂ ਬਾਅਦ ਜੋ ਹਾਲਾਤ ਬਣਦੇ ਪਏ ਨੇ ਸ਼ਹਿਰ ਦੇ, ਤੁਸੀਂ ਇਹ ਤਾਂ ਦੇਖੋ ਨਾ ਕਿ ਛੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ। ਮੈਂ ਦੇਖਦਿਆਂ ਦੇਖਦਿਆਂ ਇੱਥੇ ਕਵਰੇਜ ਕਰਦਾ ਪਿਆ ਤੇ ਇੱਕ ਆ ਕੇ ਟਾਟਾ ਪਿਕਅਪ ਜਿਹੜਾ ਪਾਣੀ 'ਚ ਫਸ ਗਿਆ। ਉੱਥੇ ਤੁਸੀਂ ਯਕੀਨ ਕਰੋਗੇ, ਨਵੀਂ ਦਿੱਲੀ ਤੋਂ ਅੰਮ੍ਰਿਤਸਰ ਜਿਹੜੀ ਸ਼ਤਾਬਦੀ ਹੈ, ਜਿਹੜੇ ਪੁਲ ਦੇ ਉੱਤੋਂ ਲੰਘਦੀ ਪਈ ਹੈ, ਮਹਿਜ਼ ਉਹਦੀ ਜਿਹੜੀ ਸਪੀਡ ਪੰਜ ਤੋਂ ਦਸ ਦੀ ਹੋਏਗੀ। ਤੁਸੀਂ ਆਪਣੇ ਆਪ ਦੇਖੋ ਗਰਾਊਂਡ ਤੇ ਲੈਵਲ ਤੇ ਬਣਦੇ ਕੀ ਪਏ ਨੇ। ਸ਼ਹਿਰ ਦਾ ਕੋਈ ਐਸਾ ਕੋਨਾ ਨਹੀਂ ਹਰਪ੍ਰੀਤ ਜਿੱਥੇ ਕੋਈ ਵੀਹ ਪੱਚੀ ਲੱਖ ਰੁਪਈਆ ਮਰਲਾ ਰੇਟ ਹੈ, ਉੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਨਹੀਂ ਇਸ ਵਕਤ ਜਮ੍ਹਾਂ।
ਜੀ,
ਇੱਕ ਦੂਸਰੇ ਦੇ ਇਲਜ਼ਾਮ ਲੱਗਦੇ ਪਏ ਨੇ, ਕੁਦਰਤ ਦਾ ਕਹਿਰ ਚੱਲਦਾ ਪਿਆ ਵਾ, ਪਰ ਜਨਾਬ ਤੁਹਾਡਾ ਸਿਸਟਮ ਕਿੱਥੇ ਕੰਮ ਕਰਦਾ ਪਿਆ ਵਾ?
ਓਹੋ, ਹੂੰ
ਠੀਕ ਹੈ, ਮੀਂਹ ਬਹੁਤ ਪੈ ਗਿਆ, ਉਸ ਤੋਂ ਬਾਅਦ ਦੇ ਹਾਲਾਤ ਤਾਂ ਤੁਸੀਂ ਕੋਈ ਸਾਰੋ।
ਹੂੰ
ਕੱਲੇ ਹੈਲਪਲਾਈਨ ਨੰਬਰ ਤੁਸੀਂ ਸ਼ੁਰੂ ਕਰਕੇ ਉਹ ਨਹੀਂ ਤੁਹਾਡਾ ਸਰੇਗਾ, ਕਿਉਂਕਿ ਤੁਹਾਨੂੰ ਵੀਕਨੈਸਸ ਦੇਖਣੀਆਂ ਪੈਣਗੀਆਂ। ਐਕਸ਼ਨ ਟੇਕਨ ਤੁਸੀਂ ਕੀ ਲਿਆ?
ਹੂੰ
ਰਿਐਕਸ਼ਨਰੀ ਤਾਂ ਤੁਸੀਂ ਟੀਮਾਂ ਫੀਲਡ 'ਚ ਲਾ ਦੋਗੀਆਂ, ਪਰ ਸ਼ਹਿਰ ਜਿੱਥੇ ਤਰਾਹੀਮਾਮ ਹੋ ਰਿਹਾ, ਵਾਹਿਗੁਰੂ ਅੱਗੇ ਅਰਦਾਸ ਇਹੀ ਹੈ ਕਿ ਜੋ ਦੋ ਦਿਨਾਂ ਵਾਸਤੇ ਮੌਸਮ ਦਾ ਅਲਰਟ ਦਿੱਤਾ ਜਾ ਰਿਹਾ ਹੈ ਉਹ ਜਿਹੜਾ ਕਿ ਸੁੱਖੀ ਸਾਂਦੀ ਲੰਘ ਜਾਏ।
ਹੂੰ ਬਿਲਕੁਲ
ਪਰ ਗਰਾਊਂਡ ਲੈਵਲ ਤੇ ਹਰਪ੍ਰੀਤ ਇਸ ਵਕਤ ਜਿਹੜੀਆਂ ਤਸਵੀਰਾਂ, ਜੋ ਹਾਲਾਤ ਨੇ, ਉਹ ਬੇਹੱਦ ਤਰਸਯੋਗ ਨੇ, ਕਿਉਂਕਿ ਲੋਕਾਂ ਲੱਖਾਂ ਦਾ ਜਿਹੜਾ ਸਮਾਨ ਵੀ ਖਰਾਬ ਹੋ ਰਿਹਾ, ਫਰਨੀਚਰ ਗੱਲ ਹੀ ਛੱਡ ਦਿਓ, ਲੋਕਾਂ ਦਾ ਕਿੰਨਾ ਕੁ ਲੱਕ ਟੁੱਟਦਾ ਪਿਆ। ਪਿੰਡਾਂ 'ਚ ਜੋ ਹਾਲਾਤ ਸੀ, ਹੌਲੀ ਹੌਲੀ ਹੁਣ ਬਰਸਾਤ ਨੇ ਜਿਹੜਾ ਸ਼ਹਿਰਾਂ 'ਚ ਵੀ ਜਿਹੜੇ ਨੇ ਕਿ ਹੋਣੇ ਸ਼ੁਰੂ ਕਰਤੇ ਨੇ।
ਹੂੰ ਬਿਲਕੁਲ ਠੀਕ।
ਪਰ ਮੈਂ ਤੁਹਾਨੂੰ ਅਪਡੇਟ ਦੇ ਰਿਹਾ, ਸ਼ਹਿਰ Jalandhar ਦੇ ਵਿੱਚ ਜਾਂ ਆਊਟਸਕਰਟ ਦੇ ਵਿੱਚ ਹਾਲੇ ਜਿਹੜਾ ਹੈ ਕਿ ਉਹ ਦਰਿਆ ਨੇ ਆਪਣੀ ਮਾਰ ਨਹੀਂ ਮਾਰੀ।
ਹੂੰ ਹੂੰ
ਚਹੇੜੂ ਤੋਂ ਜਦੋਂ ਅਸੀਂ ਲੰਘਦੇ ਹਾਂ, ਜਿਹੜੀ ਉੱਥੇ ਵੇਈ ਲੰਘਦੀ, ਚਿੱਟੀ ਵਹੀਂ, ਉਹ ਜ਼ਰੂਰ ਓਵਰਫਲੋ ਹੈ। ਬਸ ਹੁਣ ਇਹੀ ਜਿਹੜੀ ਹੈ ਕਿ ਅਰਦਾਸ ਕੀਤੀ ਜਾ ਰਹੀ ਹੈ, ਸਥਿਤੀਆਂ ਜਿਹੜੀਆਂ ਹੋਰ ਨਾਜ਼ੁਕ ਨਾ ਹੋਣ, ਨਹੀਂ ਤੇ ਲੱਕ ਟੁੱਟ ਜਾਏਗਾ।
ਬਿਲਕੁਲ ਠੀਕ ਹੈ। ਸਾਰਾ ਪੰਜਾਬ ਸਾਰਾ ਪੰਜਾਬ ਲਗਭਗ ਇਹ ਅਰਦਾਸ ਕਰ ਰਿਹਾ ਪਰਮਾਤਮਾ ਦੇ ਅੱਗੇ ਕਿ ਬਸ ਪਰਮਾਤਮਾ ਹੋਰ ਨਹੀਂ, ਕੁਦਰਤ ਲੱਗਦਾ ਕਿ ਇਦਾਂ ਸਾਡੇ ਤੋਂ ਨਾਰਾਜ਼ ਹੋ ਗਈ ਹੈ। ਸਿਰਫ ਕੁਦਰਤ ਦੀ, ਸਰਕਾਰਾਂ ਦੀਆਂ ਨਲਾਇਕੀਆਂ ਤੇ ਪ੍ਰਸ਼ਾਸਨ ਦੀਆਂ ਨਲਾਇਕੀਆਂ ਵੀ ਸਾਡੇ ਤੇ ਭਾਰੂ ਪੈ ਰਹੀਆਂ ਨੇ। ਇੱਕ ਵਾਰ ਫਿਰ ਤੋਂ ਜਾਂਦੇ ਜਾਂਦੇ ਤੁਹਾਨੂੰ ਮੈਪ ਦਿਖਾ ਰਹੇ ਹਾਂ। ਇਹ ਰੈੱਡ ਅਲਰਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ, ਔਰੇਂਜ ਅਲਰਟ ਹੈ ਜਿਹੜੇ ਸ਼ਹਿਰਾਂ ਦੇ ਵਿੱਚ ਜਾਰੀ ਕੀਤਾ ਗਿਆ ਔਰ ਇਸ ਤੋਂ ਇਲਾਵਾ ਯੈਲੋ ਅਲਰਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, Jalandhar, ਐਸਬੀਐਸ ਨਗਰ, ਇਹ ਕੁਝ ਅਜਿਹੇ ਡਿਸਟ੍ਰਿਕਟ ਨੇ ਜਿੱਥੇ ਰੈੱਡ ਅਲਰਟ ਜਾਰੀ ਕੀਤਾ ਗਿਆ ਔਰ ਔਰੇਂਜ ਅਲਰਟ ਰੂਪਨਗਰ, ਐਸਏਐਸ ਨਗਰ ਤੇ ਫਤਿਹਗੜ੍ਹ ਸਾਹਿਬ ਤੇ ਯੈਲੋ ਅਲਰਟ ਹੈ ਜਿਹੜਾ ਉਹ Ludhiana ਦੇ ਵਿੱਚ ਜਾਰੀ ਕੀਤਾ ਗਿਆ। ਸੋ ਕੁੱਲ ਮਿਲਾ ਕੇ ਪੂਰੇ ਪੰਜਾਬ ਦੀ ਇਹ ਤਸਵੀਰ ਹੈ। ਪੂਰਾ ਪੰਜਾਬ ਦਾ ਲਗਭਗ ਖਾਸ ਤੌਰ ਤੇ ਮਾਝਾ ਤੇ ਦੁਆਬਾ ਜਿਹੜਾ ਏਰੀਆ ਉਹ ਏਰੀਆ ਸਭ ਤੋਂ ਵੱਧ ਪ੍ਰਭਾਵਿਤ ਹੋਇਆ। ਹਾਲੇ ਤੱਕ ਮਾਲਵੇ ਦਾ ਕੁਝ ਏਰੀਆ ਜਿਹੜਾ ਉਹ ਬਚਿਆ ਹੋਇਆ, ਹਾਲਾਂਕਿ ਫਾਜ਼ਿਲਕਾ ਹੋਵੇ, ਫਿਰੋਜ਼ਪੁਰ ਹੋਵੇ, ਉਧਰ ਵਾਧੂ ਨੁਕਸਾਨ ਹੋਇਆ। ਔਰ ਅਸੀਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਬਰਸਾਤਾਂ ਜਿਹੜੀਆਂ ਉਹ ਰੁਕ ਜਾਣ, ਕਿਉਂਕਿ ਭਾਵੇਂ ਪਹਾੜਾਂ ਦੇ ਵਿੱਚ ਬਰਸਾਤ ਹੋਵੇ, ਮੈਦਾਨੀ ਇਲਾਕਿਆਂ ਦੇ ਵਿੱਚ ਬਰਸਾਤ ਹੋਵੇ, ਲਗਾਤਾਰ ਪੈ ਰਹੀ ਬਰਸਾਤ ਹੈ ਜਿਹੜੀ, ਬਹੁਤ ਚੁਕੰਨਾ ਰਹਿਣਾ ਪਏਗਾ, ਕਿਉਂਕਿ ਪਾਣੀ ਦਾ ਬਹਾਵ ਘੱਗਰ ਦੇ ਵਿੱਚ ਵੱਧਦਾ ਜਾ ਰਿਹਾ, ਜਿਸ ਦੇ ਕਰਕੇ ਕੁਝ ਹੋਰ ਡਿਸਟ੍ਰਿਕਟ, ਕੁਝ ਹੋਰ ਸ਼ਹਿਰ ਨੇ ਜਿਹੜੇ ਉਹ ਵੀ ਹੜ੍ਹਾਂ ਦੀ ਭੇਟ ਚੜ੍ਹ ਸਕਦੇ ਨੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।